RSS ਨਫ਼ਰਤ ਪੈਦਾ ਕਰਨ ਲਈ ਕਿਸੇ ਗੱਲ ਤੱਕ ਵੀ ਜਾ ਸਕਦੀ ਹੈ। ਆਪਣੇ ਨਾਗਪੁਰ ਦਫ਼ਤਰ ਦੇ ਵਿੱਚ ਕਦੀ ਤਿਰੰਗਾ ਝੰਡਾ ਨਹੀਂ ਲਹਿਰਾਇਆ, ਉਹ ਸੰਸਥਾ ਅੱਜ ਦੇਸ਼ ਦੀ ਰਾਜ ਸੱਤਾ 'ਤੇ ਬੈਠੀ ਹੈ। RSS ਇਸ ਦੇਸ਼ ਦੀ ਆਜ਼ਾਦੀ ਵਿੱਚ ਭਾਗ ਨਹੀਂ ਸੀ ਲੈ ਰਹੀ, ਉਹ ਦੇਸ਼ ਨੂੰ ਇੱਕ ਧਰਮ ਆਧਾਰਿਤ ਦੇਸ਼ ਬਣਾਉਣਾ ਚਾਹੁੰਦੀ ਸੀ। ਉਹ ਮੁਸਲਮਾਨਾਂ ਤੋਂ, ਦੂਜੀਆਂ ਘੱਟ ਗਿਣਤੀਆਂ ਤੋਂ ਮੁਕਤੀ ਚਾਹੁੰਦੀ ਸੀ।
ਜਿਵੇਂ ਨਿਆਂ ਪ੍ਰਣਾਲੀ ਹੁਣ ਸਿਰਫ ਨਾਂ ਜੋਗੀ ਰਹਿ ਗਈ ਹੈ ਤੇ ਹੁਣ ਇਹਨਾਂ ਦੀ ਉਹ ਆਸ ਵੀ ਚਕਨਾਚੂਰ ਹੋ ਗਈ ਹੈ ਇਸ ਹੁਕਮ ਤੋਂ ਬਾਅਦ।
ਜੇ ਫੈਸਲਾ ਵਾਪਸ ਵੀ ਹੋ ਜਾਏ, ਉਹ ਜਿਹੜਾ ਜ਼ਹਿਰ ਦਾ ਅਸਰ ਆ ਲਗਾਤਾਰ ਲੋਕਾਂ 'ਚ ਦੇਖਣ ਨੂੰ ਮਿਲੇਗਾ। ਜਿੰਨਾ ਚਿਰ ਮੈਂ ਇਹ ਏਜੰਡਾ ਲੈ ਕੇ ਲੋਕਾਂ ਨੂੰ ਨਹੀਂ ਤੋੜਦਾ, ਲੋਕਾਂ ਨੂੰ ਪਾੜਦਾ ਨਹੀਂ, ਤਾਂ ਮੈਨੂੰ ਦੁਬਾਰਾ ਫਿਰ ਸੱਤਾ 'ਤੇ ਲੰਮਾ ਸਮਾਂ ਰਹਿਣਾ ਮੁਸ਼ਕਲ ਆ, ਕਿਉਂਕਿ ਲੋਕਾਂ ਦੇ ਮਸਲਿਆਂ ਬਾਰੇ ਤਾਂ ਉਹਦਾ ਵਿਚਾਰ ਕੋਈ ਨਹੀਂ ਹੈ, ਨਾ ਮਹਿੰਗਾਈ ਦੂਰ ਕਰਨ ਦਾ, ਨਾ ਬੇਕਾਰੀ ਦੂਰ ਕਰਨ ਦਾ। RSS ਵਾਲੇ ਹੁਣ ਵਪਾਰਕ ਅਦਾਰਿਆਂ ਵਿੱਚ ਵੀ ਸਾਰੇ ਥਾਂ ਦੇ ਉੱਤੇ ਵੰਡ ਪੂਰੀ ਕਰਨੀ ਚਾਹੁੰਦੇ ਆ।
ਕਿ ਕਿਸ ਤਰ੍ਹਾਂ ਦੇ ਖਤਰੇ ਜਿਹੜੇ ਨੇ ਉਹ ਸਮਾਜ ਦੇ ਉੱਤੇ ਮੰਡਰਾ ਸਕਦੇ ਨੇ।
ਦੇਸ਼ ਦਾ ਜਿਹੜਾ ਧਰਮ ਨਿਰਪੱਖ ਢਾਂਚਾ ਆ ਜਮਹੂਰੀ, ਉਹ ਢਾਂਚਾ ਤੋੜਨ ਲਈ ਸੰਵਿਧਾਨ ਬਦਲਿਆ ਜਾਏਗਾ। ਉਹ ਸੱਤਾ ਦਾ ਦੁਰਉਪਯੋਗ ਕਰਕੇ ਇਸ ਭਾਰਤ ਦੀ ਤਬਾਹੀ ਚਾਹੁੰਦੀ ਆ।
ਸਿੱਖ ਭਾਵੇਂ ਸੋਚਦੇ ਹੋਣਗੇ ਕਿ ਕੁਝ ਨਹੀਂ ਹੁੰਦਾ ਸਾਨੂੰ, ਇਹ ਤਾਂ ਹਿੰਦੂ ਮੁਸਲਮ ਆਪਸੀ ਵਿਵਾਦ ਹੈਗਾ, ਪਰ ਇਹ ਸ਼ਾਇਦ ਭੁੱਲਦੇ ਪਏ ਕਿ ਇਹ ਸੇਕ ਮੁਸਲਮਾਨਾਂ ਤੋਂ ਬਾਅਦ ਸਿੱਖਾਂ ਤੱਕ ਵੀ ਆ ਸਕਦਾ ਤੇ ਇਸ ਤੋਂ ਅੱਗੇ ਵੀ ਜਾ ਸਕਦਾ। ਤੁਹਾਡਾ ਕੀ ਵਿਚਾਰ?
ਤੇ ਜਿਹੜੀ ਟੋਟਲ ਵਿਚਾਰਧਾਰਾ ਉਹਨਾਂ ਦੀ ਆ, ਉਹ ਘੱਟ ਗਿਣਤੀਆਂ ਦੇ, ਇਕੱਲਾ ਮੁਸਲਮਾਨਾਂ ਦੇ ਖਿਲਾਫ ਨਹੀਂ ਆ, ਵਿਚਾਰਧਾਰਕ ਤੌਰ 'ਤੇ ਸਿੱਖ ਉਹਦੇ ਨਿਸ਼ਾਨੇ 'ਤੇ ਆ, ਤਾਂ ਕਿ ਪੰਜਾਬੀ ਫਿਰ ਮਿਸਲੀਡ ਹੋ ਕੇ ਗਰਮ ਨਾਅਰਿਆਂ ਦੇ ਥੱਲੇ ਚਲੇ ਜਾਣ, ਤਾਂ ਫਿਰ ਭਾਰਤ ਵਿੱਚ ਇਹ ਪ੍ਰਚਾਰ ਕਰਨਾ ਸੌਖਾ ਹੋ ਜਾਏਗਾ ਵੀ ਸਿੱਖਾਂ ਨੂੰ ਕੁੱਟਣ ਤੋਂ ਬਿਨਾਂ ਸਾਡੇ ਕੋਲ ਕੋਈ ਚਾਰਾ ਨਹੀਂ। ਅਕਾਲੀ ਦਲ ਵੀ ਲੋਕਾਂ ਨੇ ਦੇਖ ਲਿਆ, ਭਾਜਪਾ ਵੀ ਦੇਖ ਲਈ ਆ ਔਰ ਆਪ ਵਾਲੇ ਵੀ ਦੇਖ ਲਏ ਆ। ਹੁਣ ਤਾਂ ਫਿਰ ਇਹ ਆ ਵੀ ਉਹ ਖਲਾਅ ਭਰਨ ਵਾਸਤੇ ਲੋਕੋ BJP ਅੱਗੇ ਲਿਆਓ। ਇਹ ਉਹਨਾਂ ਦੀ ਬਹੁਤ ਲੰਮੀ ਪਲਾਨ ਆ। ਤੇ ਮੇਰੇ ਪੁੱਤਰ ਨੇ ਕਿਉਂਕਿ ਸੰਵਿਧਾਨ ਦੀ ਸਹੁੰ ਖਾ ਲਈ ਆ, ਇਸ ਲਈ ਮੈਂ ਪੂਰੀ ਰਾਏ ਆ ਵੀ ਉਹ ਖਾਲਿਸਤਾਨੀ ਨਹੀਂ ਹੋ ਸਕਦਾ, ਉਹ ਦੇਸ਼ ਭਗਤ ਹੈ, ਉਹ ਤਾਂ ਸੰਵਿਧਾਨ ਨੂੰ ਮੰਨਦਾ। ਉਹ ਤੋਂ ਏਜੰਸੀ ਨੇ ਕਹਾਇਆ, ਕਿਹਨੇ ਕਹਾਇਆ ਜਾਂ ਕਿੱਦਾਂ ਕਿਹਾ, ਉਹਨੇ ਕਿਹਾ ਨਹੀਂ ਨਹੀਂ, ਮੈਂ ਸਵਾਲ ਨਹੀਂ ਬਣਦਾ, ਮੈਂ ਤਾਂ ਖਾਲਸਾ ਰਾਜ ਦਾ ਹਾਮੀ ਆ। ਉਹਦੀ ਕਦਰ ਖਾਲਿਸਤਾਨ ਕਰਕੇ ਹੀ ਆ। ਇਹਨਾਂ ਸਮਾਜ ਵੀ ਵੰਡਿਆ ਜਾਂਦਾ ਔਰ ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਜ਼ੁਲਮ ਕਰਨ ਦਾ ਸਰਕਾਰ ਨੂੰ ਮੌਕਾ ਵੀ ਮਿਲ ਜਾਂਦਾ। ਜੇ ਪੰਜਾਬ ਕੁੱਟਿਆ ਗਿਆ, ਫਿਰ ਇਹ ਦੇਸ਼ ਗੁਲਾਮੀ ਵੱਲ ਨੂੰ ਤੁਰ ਜਾਏਗਾ।
ਅਚਾਨਕ ਇੱਕ ਖਬਰ ਜੰਗਲ ਦੇ ਵਿੱਚ ਅੱਗ ਵਾਂਗ ਫੈਲਦੀ ਪ੍ਰਤੀਤ ਹੋ ਰਹੀ ਹੈ, ਨਜ਼ਰ ਆ ਰਹੀ ਹੈ। RSS ਨੂੰ ਲੈ ਕੇ ਦੁਬਾਰਾ ਉਹੀ ਸ਼ਬਦਾਵਲੀ ਉੱਠਣ ਲੱਗ ਗਈ ਹੈ ਕਿ ਨਵਾਂ ਸ਼ੜਯੰਤਰ RSS ਦਾ ਔਰ ਪੂਰੇ ਦੇਸ਼ ਦੇ ਵਿੱਚ ਲਾਗੂ ਹੋਣ ਜਾ ਰਿਹਾ। ਇੱਕ ਇਹੋ ਜਿਹੀ ਖਬਰ ਜਿਸ ਨੇ ਵੱਡੇ ਪੱਧਰ ਦੇ ਉੱਤੇ ਪੂਰੇ ਦੇਸ਼ ਨੂੰ ਇੱਕ ਵਾਰ ਦੁਬਾਰਾ ਹਿਲਾ ਕੇ ਰੱਖ ਦਿੱਤਾ, ਜਿਸ ਦੇ ਵਿੱਚ RSS ਦਾ ਜ਼ਿਕਰ ਹੈ ਔਰ ਕਿਹਾ ਜਾ ਰਿਹਾ ਹੈ ਕਿ RSS ਦੀਆਂ ਐਕਟੀਵਿਟੀਜ਼ ਦੇ ਵਿੱਚ, ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਗਵਰਨਮੈਂਟ EMPLOYEES ਦਾ ਬੈਨ ਸੀ, ਸਰਕਾਰੀ ਮੁਲਾਜ਼ਮਾਂ ਨੂੰ ਬੈਨ ਸੀ, ਉਹ ਹੁਣ ਹਟਾ ਦਿੱਤਾ ਗਿਆ। ਇਸ ਤੋਂ ਬਾਅਦ ਇੱਕ ਅਚਾਨਕ ਚਰਚਾ ਛਿੜ ਗਈ ਹੈ ਕਿ ਇਸ ਦੇ ਨਾਲ ਕੀ ਇਫੈਕਟਸ ਹੋ ਸਕਦੇ ਨੇ। ਜ਼ਰੂਰ ਇਸ ਮਾਮਲੇ ਨੂੰ ਲੈ ਕੇ ਅੱਜ ਦੀ ਪੀੜ੍ਹੀ ਨੂੰ ਇਹ ਜਾਣ ਲੈਣਾ ਬਹੁਤ ਜ਼ਰੂਰੀ ਹੈ ਕਿ ਇਹ ਬੈਨ ਕਿਉਂ ਲੱਗਿਆ ਸੀ, ਇਹਨੂੰ ਕਿਉਂ ਲਗਾਇਆ ਗਿਆ ਸੀ ਔਰ ਜੇ ਇਹਨੂੰ ਹੁਣ ਹਟਾਇਆ ਗਿਆ ਤੇ ਇਹਦੇ ਮਾਇਨੇ ਕੀ ਨੇ, ਇਹਦੇ ਨਾਲ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਆ ਸਕਦੀਆਂ ਨੇ ਤੇ ਕਿਉਂ ਹਟਾਇਆ ਗਿਆ, ਕਿਹਨਾਂ ਨੁਕਤਿਆਂ ਦੇ ਆਧਾਰ ਤੇ ਹਟਾਇਆ ਗਿਆ। ਇਹ ਸਭ ਕੁਝ ਜਾਣਨ ਵਾਸਤੇ ਮੇਰੇ ਨਾਲ ਮੰਗਤ ਰਾਮ ਪਾਸਲਾ ਜੀ ਮੌਜੂਦ ਨੇ। ਉਹਨਾਂ ਤੋਂ ਪੁੱਛਦੇ ਹਾਂ ਕਿ ਉਹ ਇਸ ਚੀਜ਼ ਬਾਰੇ ਕੀ ਸੋਚਦੇ ਨੇ, ਇਹਦੇ ਇਤਿਹਾਸ ਬਾਰੇ ਔਰ ਇਹਦੇ ਭਵਿੱਖ ਬਾਰੇ ਉਹਨਾਂ ਦੇ ਕੀ ਵਿਚਾਰ ਨੇ। ਪਾਸਲਾ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਜੋ ਹਾਲਾਤ ਪੈਦਾ ਹੋਏ ਨੇ ਪਾਸਲਾ ਸਾਹਿਬ, ਕਿਉਂਕਿ RSS ਨੂੰ ਲੈ ਕੇ ਅਚਾਨਕ ਇਹ ਗੱਲ ਛਿੜ ਗਈ ਕਿ ਜਿਹੜਾ ਬੈਨ ਲਗਾਇਆ ਗਿਆ ਸੀਗਾ ਉਹ 58 ਸਾਲ ਪਹਿਲਾਂ ਵਾਲਾ ਬੈਨ ਉਹ ਹੁਣ ਰੱਦ ਕਰ ਦਿੱਤਾ ਗਿਆ, ਖਤਮ ਕਰ ਦਿੱਤਾ ਗਿਆ ਔਰ ਹੁਣ ਦੁਬਾਰਾ ਜਿਹੜੇ ਸਰਕਾਰੀ ਮੁਲਾਜ਼ਮ ਨੇ, ਭਾਵੇਂ ਜਿਹੜਾ ਮਰਜ਼ੀ ਹੋਵੇ, ਉਹ RSS ਦੇ ਪ੍ਰੋਗਰਾਮਾਂ ਦੇ ਵਿੱਚ ਜਾ ਸਕਣਗੇ, ਸ਼ਮੂਲੀਅਤ ਰੱਖ ਸਕਣਗੇ। ਕਿਸ ਤਰ੍ਹਾਂ ਦੇਖ ਰਹੇ ਹੋ ਇਹਨੂੰ?
ਅਸਲ 'ਚ RSS ਆਪਣੇ ਜਨਮ ਤੋਂ ਲੈ ਕੇ ਹੀ ਲਗਾਤਾਰ ਬੜਾ ਬਹਿਸ ਦਾ ਮੁੱਦਾ ਰਹੀ ਹੈ। 1925 ਜਦੋਂ ਇਹਦਾ ਜਨਮ ਹੋਇਆ, ਇਹਦੀ ਫਾਊਂਡੇਸ਼ਨ ਰੱਖੀ ਗਈ ਔਰ ਅੰਗਰੇਜ਼ਾਂ ਦੀ ਮਿਲੀ ਭੁਗਤ ਨਾਲ ਰੱਖੀ ਗਈ ਤਾਂ ਕਿ ਆਜ਼ਾਦੀ ਦੀ ਲਹਿਰ ਵਿੱਚ ਫੁੱਟ ਪਾਈ ਜਾ ਸਕੇ ਹਿੰਦੂਆਂ ਮੁਸਲਮਾਨਾਂ ਵਿੱਚ। ਉਦੋਂ ਤੋਂ ਲੈ ਕੇ ਇਹਦੀ ਵਿਚਾਰਧਾਰਾ ਬਾਰੇ, ਇਹਦੀਆਂ ਸਰਗਰਮੀਆਂ ਬਾਰੇ ਹਮੇਸ਼ਾ ਹੀ ਬਹਿਸ ਹੁੰਦੀ ਰਹੀ ਹੈ ਔਰ ਇਹਦੇ ਕੰਮ ਕਰਨ ਦੇ ਨਾਲ ਜੋ ਨੁਕਸਾਨ ਹੁੰਦੇ ਆ ਉਹਦੀ ਚਰਚਾ ਹੁੰਦੀ ਰਹੀ ਹੈ। ਇਹ ਜਿਹੜਾ ਇਹ ਵਿਚਾਰਧਾਰਾ ਜਿਹੜੀ ਜ਼ਹਿਰੀਲੀ ਵਿਚਾਰਧਾਰਾ ਫੈਲਾ ਰਹੀ ਸੀ, ਉਹਦੇ ਅਧੀਨ ਹੀ ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਦਾ ਕਤਲ ਕੀਤਾ, ਕਿਉਂਕਿ RSS ਇਸ ਦੇਸ਼ ਦੀ ਆਜ਼ਾਦੀ ਵਿੱਚ ਭਾਗ ਨਹੀਂ ਸੀ ਲੈ ਰਹੀ। ਉਹ ਦੇਸ਼ ਨੂੰ ਇੱਕ ਧਰਮ ਆਧਾਰਿਤ ਦੇਸ਼ ਬਣਾਉਣਾ ਚਾਹੁੰਦੀ ਸੀ, ਅੰਗਰੇਜ਼ਾਂ ਤੋਂ ਮੁਕਤੀ ਨਹੀਂ ਸੀ ਚਾਹੁੰਦੀ, ਉਹ ਮੁਸਲਮਾਨਾਂ ਤੋਂ, ਦੂਜੀਆਂ ਘੱਟ ਗਿਣਤੀਆਂ ਤੋਂ ਮੁਕਤੀ ਚਾਹੁੰਦੀ ਸੀ। ਇਸ ਕਰਕੇ ਉਹ ਲੇਕਿਨ ਮਹਾਤਮਾ ਗਾਂਧੀ ਇਹ ਨਹੀਂ ਸੀ ਚਾਹੁੰਦੇ। ਮਹਾਤਮਾ ਗਾਂਧੀ ਨੂੰ ਮਾਰਨ ਦਾ ਯਤਨ ਕੀਤਾ ਗਿਆ, ਫਿਰ ਅਲਟੀਮੇਟਲੀ ਉਹਨਾਂ ਨੂੰ 30 ਜਨਵਰੀ 1948 ਨੂੰ ਸ਼ਹੀਦ ਕਰ ਦਿੱਤਾ ਗਿਆ ਔਰ ਉਹਦੇ ਲਈ ਬੜੀ ਇਨਕੁਆਇਰੀ ਹੋਈ। ਇਨਕੁਆਇਰੀ ਹੋਣ ਤੋਂ ਬਾਅਦ ਫਿਰ ਇਹ ਸਿੱਧ ਹੋਇਆ ਵੀ ਇਹ ਸੱਚੀ ਮੁੱਚੀ ਕਨਸਪੀਰੇਸੀ ਹੋਈ ਹੈ ਔਰ ਨੱਥੂ ਰਾਮ ਗੋਡਸੇ ਨੂੰ ਗ੍ਰਿਫਤਾਰ ਕੀਤਾ ਗਿਆ। ਉਹ ਤੋਂ ਬਾਅਦ ਦੇਸ਼ ਦੇ ਹੋਮ ਮਿਨਿਸਟਰ ਪਟੇਲ ਸਾਹਿਬ ਨੇ ਉਹਨਾਂ 'ਤੇ ਪਾਬੰਦੀ ਲਾਤੀ RSS 'ਤੇ ਵੀ ਇਹ ਖਤਰਨਾਕ ਸੰਸਥਾ ਆ, ਇਹ ਸਾਡਾ ਫਿਰਕੂ ਸਦਭਾਵਨਾ ਦਾ ਸਮਾਜ ਜਿਹੜਾ ਉਹਨੂੰ ਤੋੜਦੀ ਆ, ਇਹ 'ਤੇ ਬੈਨ ਲਾਉਣਾ। ਉਦੋਂ ਬਾਅਦ ਵੀ ਫਿਰ ਲਗਾਤਾਰ ਹੀ ਜਦੋਂ ਉਹ 'ਤੇ ਬੈਨ ਲੱਗ ਗਿਆ, ਫਿਰ ਬੈਨ ਚੱਕ ਲਿਆ ਗਿਆ। ਫਿਰ ਜਦੋਂ ਕਦੀ ਮਾੜੀ ਘਟਨਾ ਵਾਪਰੀ, ਫਿਰ ਹਾਲਾਤ ਬਣੇ, ਫਿਰ ਬੈਨ ਲਾ ਦਿੱਤਾ ਗਿਆ। ਜਾਣੀ ਇਸ ਤਰ੍ਹਾਂ ਇਹਦਾ ਜਦੋਂ ਜਿਉਂ ਜਿਉਂ ਸਰਕਾਰਾਂ ਬਦਲਦੀਆਂ ਤੇ ਉਹ ਤੋਂ ਲੋਕ ਆਪਣੇ ਆਪਣੇ ਹਿੱਤ ਹੁੰਦੇ ਆ, ਲੇਕਿਨ ਇਹਦੀਆਂ ਸਰਗਰਮੀਆਂ ਹਮੇਸ਼ਾ ਹੀ ਲੋਕਾਂ ਦੇ ਵਿੱਚ ਫੁੱਟ ਪਾਉਣ ਵਾਲੀਆਂ ਰਹੀਆਂ ਅਤੇ ਇਸ ਲਈ ਲਗਾਤਾਰ ਹੀ ਇਹਦੇ ਉੱਤੇ ਲੋਕਾਂ ਦੀ ਨਿਗਾਹ ਵੀ ਰਹੀ ਆ। ਅਤੇ ਅੱਜ ਜਦੋਂ ਮੋਦੀ ਸਰਕਾਰ ਨੇ ਇਹ ਅਲਾਓ ਕਰ ਦਿੱਤਾ ਵੀ RSS ਜਿਹੜੀ ਆ ਉਹਦੇ ਸ਼ਾਖਾ ਵਿੱਚ ਸਰਕਾਰੀ ਮੁਲਾਜ਼ਮ ਸ਼ਾਮਲ ਹੋ ਸਕਦੇ ਆ, ਇਹ ਚਿੰਤਾ ਦਾ ਵਿਸ਼ਾ ਹੈ ਵੀ ਜਿਹੜਾ ਮੌਕਾ ਚੁਣਿਆ ਗਿਆ ਇਹ ਮੌਕਾ ਕਿਉਂ ਚੁਣਿਆ ਗਿਆ।
ਜਿਹੜੀ RSS ਆਜ਼ਾਦੀ ਦੀ ਲੜਾਈ 'ਚ ਹਿੱਸੇਦਾਰ ਨਹੀਂ ਸੀ, ਜਿਹਨੇ 47 ਦੀ ਆਜ਼ਾਦੀ ਨੂੰ ਸਵੀਕਾਰ ਨਹੀਂ ਕੀਤਾ, ਜਿਹਨੇ ਦੇਸ਼ ਦਾ ਸੰਵਿਧਾਨ ਨਹੀਂ ਕਦੀ ਮੰਨਿਆ, ਆਪਣੇ ਨਾਗਪੁਰ ਦਫ਼ਤਰ ਦੇ ਵਿੱਚ ਕਦੀ ਤਿਰੰਗਾ ਝੰਡਾ ਨਹੀਂ ਲਹਿਰਾਇਆ, ਉਹ ਸੰਸਥਾ ਅੱਜ ਦੇਸ਼ ਦੀ ਰਾਜ ਸੱਤਾ 'ਤੇ ਬੈਠੀ ਹੈ। ਅਸਲ 'ਚ ਉਹ ਇੱਕ ਰਾਜਸੀ ਪਾਰਟੀ ਦਾ ਕੰਮ ਕਰ ਰਹੀ ਹੈ। ਜਿਹੜੀ BJP ਆ, ਉਹਦਾ RSS wing ਆ RSS ਦਾ, ਲੇਕਿਨ ਅਸਲ 'ਚ ਦੇਸ਼ 'ਚ ਰਾਜ RSS ਚਲਾ ਰਹੀ ਹੈ। ਇਹਦਾ ਅਰਥ ਇਹ ਹੈ ਵੀ ਜਿਹੜੀ ਇਸ ਵੇਲੇ ਦੇਸ਼ ਦੀ ਰਾਜ ਕਰਦੀ ਧਿਰ ਆ, ਰਾਜ ਕਰਦੀ ਪਾਰਟੀ ਆ, ਉਹਦੀਆਂ ਉਹਨਾਂ ਸ਼ਾਖਾਵਾਂ ਵਿੱਚ ਸਰਕਾਰੀ ਮੁਲਾਜ਼ਮ, ਸਾਰੀ ਬਿਊਰੋਕ੍ਰੇਸੀ ਹਿੱਸਾ ਲੈ ਸਕੇਗੀ, ਜਿਨ੍ਹਾਂ ਸ਼ਾਖਾਵਾਂ ਵਿੱਚ ਨਫ਼ਰਤ ਤੋਂ ਬਿਨਾਂ, ਇੱਕ ਦੂਜੇ ਭਾਈਚਾਰੇ ਨੂੰ ਤੋੜਨ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਹੁੰਦੀ। ਇਹ ਬਹੁਤ ਹੀ ਖਤਰਨਾਕ ਆ। ਔਰ ਅਸਲ 'ਚ ਮੋਦੀ ਆਪਣੀ ਜਿਹੜੀ ਹਾਰ ਹੋਈ ਆ ਉਹਦੀ, ਜਾਂ ਉਹਦੇ ਮੁਤਾਬਕ ਜਿੱਤ ਨਹੀਂ ਹੋਈ, ਭਾਵੇਂ NDA ਸਰਕਾਰ ਬਣ ਗਈ ਆ, ਪਰ ਇਹ ਜਿੱਤ ਬਹੁਤੀ ਹਜ਼ਮ ਨਹੀਂ ਹੋ ਰਹੀ ਲੋਕਾਂ ਨੂੰ ਵੀ ਅਤੇ ਮੋਦੀ ਨੂੰ ਵੀ। ਉਹ ਸਮਝਦਾ ਵੀ ਹੁਣ ਫਿਰ ਮੌਕੇ ਨੂੰ ਜਿੰਨਾ ਚਿਰ ਮੈਂ ਇਹ ਏਜੰਡਾ ਲੈ ਕੇ ਲੋਕਾਂ ਨੂੰ ਨਹੀਂ ਤੋੜਦਾ, ਲੋਕਾਂ ਨੂੰ ਪਾੜਦਾ ਨਹੀਂ, ਤਾਂ ਮੈਨੂੰ ਦੁਬਾਰਾ ਫਿਰ ਸੱਤਾ 'ਤੇ ਲੰਮਾ ਸਮਾਂ ਰਹਿਣਾ ਮੁਸ਼ਕਲ ਹੈ, ਕਿਉਂਕਿ ਲੋਕਾਂ ਦੇ ਮਸਲਿਆਂ ਬਾਰੇ ਤਾਂ ਉਹਦਾ ਵਿਚਾਰ ਕੋਈ ਨਹੀਂ ਹੈ, ਨਾ ਮਹਿੰਗਾਈ ਦੂਰ ਕਰਨ ਦਾ, ਨਾ ਬੇਕਾਰੀ ਦੂਰ ਕਰਨ ਦਾ। ਅਤੇ ਉਹਨੇ ਫਿਰ ਪਿਛਲੇ ਦਿਨੀਂ ਜਦ ਦੀ ਸੱਤਾ ਸੰਭਾਲੀ ਆ, ਉਦੋਂ ਦੀਆਂ ਸਰਗਰਮੀਆਂ ਤੇਜ਼ ਕਰ ਦਿੱਤੀਆਂ। ਉਹਦੇ ਵਿੱਚ ਹੀ ਆ ਬਈ ਮੋਬ ਲਿੰਚਿੰਗ ਦੇ ਮਸਲੇ ਬਹੁਤ ਆ ਗਏ ਆ। ਮੁਸਲਮਾਨ ਭਾਈਚਾਰੇ ਦੇ ਖਿਲਾਫ ਖੁੱਲ੍ਹੀ ਨਫ਼ਰਤ ਫੈਲਾਈ ਜਾ ਰਹੀ ਆ। ਇੱਕ ਸੂਬੇ ਦਾ ਇੱਕ BJP ਦਾ ਪ੍ਰਧਾਨ ਕਹਿੰਦਾ ਪੱਛਮੀ ਬੰਗਾਲ ਦਾ ਵੀ ਜਿਹੜਾ ਮੋਦੀ ਇਹ ਕਹਿ ਰਿਹਾ ਸੀ ਵੀ ਸਭ ਕਾ ਸਾਥ ਸਭ ਕਾ ਵਿਕਾਸ, ਹੁਣ ਨਹੀਂ ਸਾਡਾ ਨਾਅਰਾ, ਹੁਣ ਤਾਂ ਇਹ ਹੈ ਵੀ ਜਿਹਦਾ ਸਾਥ ਉਹਦਾ ਹੀ ਵਿਕਾਸ, ਭਾਵ ਅਸੀਂ ਮੁਸਲਮਾਨਾਂ ਦਾ ਵਿਕਾਸ ਨਹੀਂ ਚਾਹੁੰਦੇ। ਇਸੇ ਤਰ੍ਹਾਂ ਮੁੱਖ ਮੰਤਰੀ ਜਿਹੜਾ ਅਸਾਮ ਦਾ, ਉਹ ਬੜੇ ਗਲਤ ਨਾਅਰੇ ਲਾ ਰਿਹਾ। ਯਾਨੀ ਇਹ ਥੋੜ੍ਹੇ ਦਿਨਾਂ ਦੀ ਗੱਲ ਆ ਜਦ ਦੀ ਮੋਦੀ ਸੱਤਾ 'ਤੇ ਆਇਆ, ਅਤੇ ਹੁਣ ਜਿਹੜਾ ਵੱਡਾ ਕਾਰਾ ਕੀਤਾ ਆ ਉਹ ਆ ਕਾਵੜੀਆਂ ਦੀ ਯਾਤਰਾ ਦੇ ਦੌਰਾਨ ਵੀ ਤੁਸੀਂ ਆਪਣੀਆਂ ਦੁਕਾਨਾਂ 'ਤੇ ਲਿਖ ਕੇ ਲਾਓ ਵੀ ਤੁਹਾਡਾ ਨਾਂ ਕੀ ਆ ਔਰ ਤੁਹਾਡੇ ਮੁਲਾਜ਼ਮ ਕਿਹੜੇ ਆ, ਤਾਂ ਕਿ ਪਛਾਣੇ ਜਾ ਸਕੋ ਵੀ ਮੁਸਲਮਾਨਾਂ ਦੇ ਦੁਕਾਨਾਂ ਕਿਹੜੀਆਂ ਆ, ਮੁਸਲਮਾਨਾਂ ਦੇ ਅੰਬਾਂ ਦੀਆਂ ਦੁਕਾਨਾਂ ਰੇਹੜੀਆਂ ਕਿਹੜੀਆਂ ਆ, ਸਬਜ਼ੀਆਂ ਦੀਆਂ ਕਿਹੜੀਆਂ ਆ ਅਤੇ ਹਿੰਦੂਆਂ ਦੀਆਂ ਕਿਹੜੀਆਂ ਆ। ਫਿਰ ਕੁਦਰਤੀ ਤੌਰ 'ਤੇ ਜਦੋਂ ਤੁਸੀਂ ਪ੍ਰਚਾਰ ਕੀਤਾ ਵੀ ਮੁਸਲਮਾਨ ਤਾਂ ਹੁੰਦੇ ਹੀ ਬਹੁਤ ਮਾੜੇ ਆ, ਇਹ ਤਾਂ ਮਾਸਾਹਾਰੀ ਹੁੰਦੇ ਆ ਜੀ, ਇਹ ਤਾਂ ਥੁੱਕ ਦਿੰਦੇ ਆ ਉੱਤੇ, ਜੋ ਘਟੀਆ ਤੋਂ ਘਟੀਆ ਝੂਠ ਮਾਰਿਆ ਜਾ ਸਕਦਾ। ਫਿਰ ਕੁਦਰਤੀ ਆ ਵੀ ਇੱਕ ਹਿੱਸੇ ਸਮਾਜ 'ਚ ਆਊਗਾ, ਯਾਰਾ ਠੀਕ ਹੈ ਗੱਲ, ਫਿਰ ਹੁਣ ਅਸੀਂ ਤਾਂ ਮੁਸਲਮਾਨਾਂ ਦੀ ਦੁਕਾਨ ਦਾ ਬਾਈਕਾਟ ਕਰੀਏ, ਅਸੀਂ ਕਾਹਨੂੰ ਰੋਟੀ ਖਾਣੀ ਆ। ਭਾਵੇਂ ਉਹ ਦੁਕਾਨ ਸ਼ਾਕਾਹਾਰੀ ਹੋਵੇ, ਉਹ ਦੁਕਾਨ ਪੂਰੀ ਤਰ੍ਹਾਂ, ਅੱਜ ਸੁਪਰੀਮ ਕੋਰਟ ਦੇ ਜੱਜ ਨੇ ਬਹੁਤ ਸੋਹਣੀ ਟਿੱਪਣੀ ਕੀਤੀ ਹੈ। ਉਹ ਕਹਿਣ ਲੱਗੇ ਜੱਜ ਸਾਹਿਬਾਨ ਵੀ ਕੇਰਲਾ 'ਚ ਦੋ ਦੁਕਾਨਾਂ ਸਨ ਹੋਟਲ, ਇੱਕ ਮੁਸਲਮਾਨਾਂ ਦਾ ਅਤੇ ਇੱਕ ਹਿੰਦੂਆਂ ਦਾ। ਮੈਂ ਹਿੰਦੂ ਹੋ ਕੇ ਵੀ ਮੁਸਲਮਾਨਾਂ ਦੇ ਢਾਬੇ 'ਤੇ ਰੋਟੀ ਖਾਂਦਾ ਸਾਂ, ਕਿਉਂਕਿ ਮੁਸਲਮਾਨਾਂ ਦੇ ਢਾਬੇ ਦਾ ਮਾਲਕ ਦੁਬਈ ਤੋਂ ਆਇਆ ਸੀ ਅਤੇ ਉਹਦੇ ਜਿਹੜੇ ਸਟੈਂਡਰਡ ਸੀ ਸਫਾਈ ਦੇ, ਉਹ ਵਿਦੇਸ਼ਾਂ ਵਰਗੇ ਸਨ।
ਜਾਣੀ ਮਤਲਬ ਵੀ ਇਹ ਇੱਥੇ ਤਾਂ ਇਹ ਹੋਊਗਾ ਲਾਜ਼ਮੀ, ਚਾਹੇ ਕਾਵੜੀਆ ਜਿਸ ਮਰਜ਼ੀ ਤਰ੍ਹਾਂ ਦਾ ਹੋਵੇ, ਉਹ ਕਹੂਗਾ ਵੀ ਮੈਂ ਆਪਣੇ ਧਰਮ ਦੇ ਨਾਂ 'ਤੇ ਰੋਟੀ ਖਾਣੀ ਆ, ਮੈਂ ਮੁਸਲਮਾਨਾਂ ਬਾਰੇ ਕੀ ਕਰਨਾ, ਮੈਂ ਤਾਂ ਜਾਣਾ ਹੀ ਦੇਖਣਾ ਹੀ ਨਹੀਂ ਹੈ, ਇਹ ਤਾਂ ਮਾੜੇ ਆ। ਔਰ ਇਹ ਗੱਲ ਇੱਥੇ ਨਹੀਂ ਰੁਕਣੀ। ਕਈ ਲੋਕਾਂ ਨੂੰ ਵਹਿਮ ਸੀ ਵੀ ਸ਼ਾਇਦ ਮੋਦੀ ਇੱਥੇ ਰੁਕ ਜਾਏਗਾ, ਇੱਥੇ ਰੁਕ ਜਾਏਗਾ। ਇਹਦੇ ਅਗਲਾ ਸਟੈਪ ਆਏਗਾ, ਜਾਤ ਪਾਤ ਦੇ ਨਾਂ ਲਿਖੇ ਜਾਣਗੇ ਵੀ ਤਾਂ ਕਿ ਆਹ ਜਾਤ ਦਾ ਜਿਹੜਾ ਦੁਕਾਨਦਾਰ ਜਿਹੜਾ ਇਸ ਜਾਤੀ ਦਾ ਆ, ਨੀਵੀਂ ਜਾਤੀ ਦਾ, ਇਹਦੀ ਉੱਚ ਜਾਤੀਆਂ ਵਾਲੇ ਲੋਕੀ ਰੋਟੀ ਨਾ ਖਾਣ। ਜਿੱਦਾਂ ਆਮ ਤੌਰ 'ਤੇ ਅੱਗੇ ਹੋ ਰਿਹਾ ਵੀ ਉਹ ਵਿਚਾਰੇ ਬਰਤਨ ਵੀ ਵੱਖਰੇ ਰੱਖਦੇ ਆ, ਉਹਨਾਂ ਦੇ ਮੁਹੱਲੇ ਵੀ ਵੱਖਰੇ ਆ, ਪਾਣੀ ਦੇ ਸਰੋਤ ਵੱਖਰੇ ਆ। ਅਤੇ ਹੁਣ ਇਹ ਮੋਦੀ ਹੁਣੀ RSS ਵਾਲੇ ਹੁਣ ਵਪਾਰਕ ਅਦਾਰਿਆਂ ਵਿੱਚ ਵੀ ਸਾਰੇ ਥਾਂ ਦੇ ਉੱਤੇ ਵੰਡ ਪੂਰੀ ਕਰਨੀ ਚਾਹੁੰਦੇ ਆ।
ਪਰ ਇੱਥੇ ਬਾਸਲਾ ਸਾਹਿਬ, ਇੱਕ ਟਾਈਮ ਦੇ ਉੱਤੇ ਆ ਕੇ ਜੇ ਘੱਟ ਗਿਣਤੀਆਂ ਦੇ ਉੱਤੇ ਹੁਣ ਤੱਕ ਤਸ਼ੱਦਦ ਹੋ ਵੀ ਰਿਹਾ ਸੀਗਾ, ਕਿਤੇ ਨਾ ਕਿਤੇ ਉਹਨਾਂ ਨੂੰ ਆਸ ਸੀ ਕਿ ਨਿਆਂ ਪ੍ਰਣਾਲੀ ਸਾਨੂੰ ਇਨਸਾਫ ਦਵਾ ਦੇਗੀ, ਪਰ ਹੁਣ ਇੱਥੇ ਆਣ ਕੇ ਐ ਨਹੀਂ ਪ੍ਰਤੀਤ ਹੋ ਰਿਹਾ ਜਿਵੇਂ ਨਿਆਂ ਪ੍ਰਣਾਲੀ ਹੁਣ ਸਿਰਫ ਨਾਂ ਜੋਗੀ ਰਹਿ ਗਈ ਹੈ ਤੇ ਹੁਣ ਇਹਨਾਂ ਦੀ ਉਹ ਆਸ ਵੀ ਚਕਨਾਚੂਰ ਹੋ ਗਈ ਹੈ ਇਸ ਹੁਕਮ ਤੋਂ ਬਾਅਦ।
ਇਹ ਮਿਰਗ ਤ੍ਰਿਸ਼ਨਾ ਸੀ ਕੁਝ ਲੋਕਾਂ ਦੀ ਵੀ ਸ਼ਾਇਦ ਮੋਦੀ ਸੁਧਰ ਜਾਵੇ, ਉਹ ਆਪਣੀ ਨੀਤੀ ਬਦਲ ਲਵੇ, RSS ਤੇ ਮੋਦੀ ਦੇ ਵਿੱਚ ਫਰਕ ਆ ਗਿਆ ਜੀ, ਫੁੱਟ ਪੈ ਗਈ ਹੈ, ਸ਼ਾਇਦ ਹੁਣ ਨਾ ਕਰੇ ਉਹ। ਜੇ ਮੋਦੀ ਨੇ ਜਾਂ RSS ਨੇ ਇਹ ਨਹੀਂ ਕਰਨਾ, ਭਾਰਤ ਵਿੱਚ ਹਿੰਦੂ ਰਾਸ਼ਟਰ ਦੀ ਕਾਇਮੀ ਲਈ ਕੰਮ ਨਹੀਂ ਕਰਨਾ, ਤੇ ਉਹਨੇ ਸਾਂਝੀਵਾਲਤਾ ਲਈ ਕੰਮ ਕਰਨਾ? ਉਹ ਤਾਂ ਬਣੇ ਹੀ ਇਸ ਗੱਲ ਲਈ ਹੈ। ਜਿਵੇਂ ਕਮਿਊਨਿਸਟ ਅਸੀਂ ਇਸ ਲਈ ਧਰਤੀ 'ਤੇ ਅਸੀਂ ਆਪਣੀ ਜਥੇਬੰਦੀ ਬਣਾਈ ਆ, ਅਸੀਂ ਸਮਾਜ ਬਰਾਬਰਤਾ ਦੇ ਆਧਾਰ ਵਾਲਾ ਬਣਾਉਣਾ ਚਾਹੁੰਦੇ ਹਾਂ, ਅਸੀਂ ਆਪਣੇ ਆਪਣੇ ਲੋਕਾਂ ਨੂੰ ਧਰਮਾਂ ਦੀ ਆਜ਼ਾਦੀ ਦੇਣੀ ਚਾਹੁੰਦੇ ਹਾਂ, ਅਸੀਂ ਭਾਈਚਾਰਕ ਏਕਤਾ ਚਾਹੁੰਦੇ ਹਾਂ, ਅਸੀਂ ਅਮੀਰਾਂ ਅਤੇ ਗਰੀਬਾਂ ਦਾ ਅੰਤਰ ਮੇਟਣਾ ਚਾਹੁੰਦੇ ਹਾਂ, ਇਹ ਫਰਕ ਨਹੀਂ ਚਾਹੀਦਾ ਇਹਦਾ। ਇਸੇ ਕਰਕੇ ਜੇ ਅਸੀਂ ਇਹ ਕੰਮ ਨਹੀਂ ਕਰਨਾ ਤਾਂ ਫਿਰ ਤੁਸੀਂ ਇਹ ਆਸ ਕਰੋ ਵੀ ਕਮਿਊਨਿਸਟ ਫਿਰ ਅਸੀਂ ਹੈ ਕਾਹਦੇ? ਇਸ ਤਰ੍ਹਾਂ RSS ਤਾਂ ਬਣੀ ਇਸ ਲਈ ਆ ਵੀ ਭਾਰਤ ਵਿੱਚ ਉਹ ਪੁਰਾਣੀ ਕਿਸਮ ਦਾ ਮੱਧ ਯੁੱਗ ਦਾ ਰਾਜ ਲਿਆਉਣਾ ਆ, ਮਨੂਵਾਦ ਲਿਆਉਣਾ ਆ, ਔਰ ਉਹੀ ਵਹਿਮਾਂ ਭਰਮਾਂ ਦਾ, ਉਹੀ ਕੱਟੜਵਾਦ ਦਾ, ਉਹੀ ਮਿਥਿਹਾਸਕ ਗੱਲਾਂ ਦਾ ਫਿਰ ਮੁੜ ਕੇ ਪ੍ਰਚਾਰ ਕਰ ਰਿਹਾ ਆ। ਇਸ ਲਈ ਉਹ ਤਾਂ ਬਣੀ ਇਸ ਲਈ ਆ। ਇਸ ਲਈ ਮੈਂ ਨਹੀਂ ਸਮਝਦਾ ਵੀ ਉਹਨਾਂ 'ਤੇ ਆਸ ਕਰਨੀ ਚਾਹੀਦੀ ਸੀ। ਉੱਦਾਂ ਹਾਲੇ ਵੀ ਕੁਝ ਗੱਲਾਂ 'ਤੇ ਸੁਪਰੀਮ ਕੋਰਟ ਮਾਨਯੋਗ ਜੱਜ ਸਾਹਿਬ ਅਸਰਟ ਕਰ ਰਹੇ ਆ। ਅੱਜ ਵੀ ਉਹਨਾਂ ਨੇ ਭਾਵੇਂ ਇੰਟਰਮ ਸਟੇ ਦਿੱਤਾ ਆ, ਇਹ ਕਿਹਾ ਵੀ 26 ਤੱਕ ਉਹ ਨਾਂ ਲਿਖਣੇ ਜ਼ਰੂਰੀ ਨਹੀਂ, ਕੋਈ ਜੇ ਨਾਂ ਨਹੀਂ ਲਿਖਣਾ ਚਾਹੁੰਦਾ ਨਾ ਲਿਖੇ, ਜੇ ਲਿਖਿਆ ਤਾਂ ਮਿਟਾ ਸਕਦਾ ਆ। ਇਹ ਲਿਖਣਾ ਜ਼ਰੂਰੀ ਇਹ ਕਰ ਲਓ ਵੀ ਇਹ ਵੈਜੀਟੇਰੀਅਨ ਆ ਕਿ ਨਾਨ ਵੈਜੀਟੇਰੀਅਨ ਆ। ਮੇਰਾ ਖਿਆਲ 'ਚ ਭਾਰਤ ਵਿੱਚ ਕੋਈ ਐਸੀ ਜਗ੍ਹਾ ਹੀ ਨਹੀਂ ਹੋਣੀ ਜਿੱਥੇ ਨਾਂ ਲਿਖਿਆ ਗਿਆ ਹੋਵੇ। ਹਰ ਜਗ੍ਹਾ ਵੈਸੇ ਹੀ ਲੋੜ ਆ ਵੀ ਇਹ ਵੈਸ਼ਨੂੰ ਢਾਬਾ ਜੀ, ਇਹ ਨਾਨ ਵੈਜੀਟੇਰੀਅਨ ਹੈ, ਇਹ ਤਾਂ ਪਹਿਲੇ ਹੀ ਲਿਖਿਆ ਆ। ਬਲਕਿ ਇਹ ਤਾਂ ਕੋਈ ਦੁਕਾਨਦਾਰ ਦੇ ਫਾਇਦੇ 'ਚ ਆ ਵੀ ਇੱਥੇ ਮੈਂ ਦੂਆ ਮੈਨੂੰ ਆ ਕੇ ਜੇ ਮੈਂ ਵੈਜੀਟੇਰੀਅਨ ਦੁਕਾਨ ਹੈ ਤਾਂ ਉੱਥੇ ਆ ਕੇ ਕੋਈ ਮਾਸਾਹਾਰੀ ਚੀਜ਼ ਮੰਗੇ, ਮੈਂ ਦੇ ਨਾ ਸਕਾਂਗਾ। ਇਸ ਲਈ ਸਟੇ ਦਿੱਤਾ ਉਹਨਾਂ ਨੇ, ਇਹ ਉਹਨਾਂ ਦੀ ਅਸੀਂ ਸ਼ਲਾਘਾ ਕਰਦੇ ਇਸ ਫੈਸਲੇ ਦੀ। ਪਰ ਮੋਦੀ ਸਰਕਾਰ ਨੇ ਜਿੰਨੀ ਜ਼ਹਿਰ ਫੈਲਾ ਦਿੱਤੀ RSS ਨੇ, ਜੇ ਇਹ ਫੈਸਲਾ ਵਾਪਸ ਵੀ ਹੋ ਜਾਏ, ਉਹ ਜਿਹੜਾ ਜ਼ਹਿਰ ਦਾ ਅਸਰ ਆ ਲਗਾਤਾਰ ਲੋਕਾਂ 'ਚ ਦੇਖਣ ਨੂੰ ਮਿਲੇਗਾ। ਮਤਲਬ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ 4 ਕਰੋੜ ਇਹ ਕਾਵੜੀਏ ਜਾਂਦੇ ਆ। ਮੈਂ ਕਾਵੜੀਆਂ ਦੇ ਕਿਸੇ ਆਸਥਾ 'ਤੇ ਕੋਈ ਟਿੱਪਣੀ ਨਹੀਂ ਕਰਦਾ, ਉਹਨਾਂ ਦੀ ਆਸਥਾ ਆ, ਕਰਨ ਉਹ। ਲੇਕਿਨ ਇਹ ਵੀ ਸੱਚ ਆ ਵੀ ਕਾਵੜੀਆਂ ਵੱਲੋਂ ਕੋਈ ਐਸੀਆਂ ਹਰਕਤਾਂ ਕੀਤੀਆਂ ਜਾਂਦੀਆਂ ਜਿਹਨੂੰ ਸਾਰਾ ਸਮਾਜ ਜਿਹਦਾ ਬੁਰਾ ਮਨਾਉਂਦਾ, ਉਹ ਵੀ ਆਪਾਂ ਦੇਖਦੇ ਹਾਂ ਕਿੱਦਾਂ ਉਹ ਹੜਦੁੰਗੀ ਬਣਦੇ ਆ, ਕਿੱਦਾਂ ਉਹ ਨਫ਼ਰਤ ਪੈਦਾ ਕਰਦੇ, ਕਿੱਦਾਂ ਉਹ ਕੁੱਟਮਾਰ ਕਰਦੇ ਆ। ਉਹ ਸਾਰੇ ਨਹੀਂ ਹੁੰਦੇ, ਪਰ ਉਹ ਉਹਨਾਂ ਦੀ ਕਾਰਵਾਈ ਵੀ ਸਾਹਮਣੇ ਆ। ਲੇਕਿਨ ਅੱਜ ਜਦੋਂ ਉਹਨਾਂ ਨੂੰ ਇਹ ਕਹਿ ਦਿੱਤਾ ਬਹਿ ਕੇ ਵੀ ਧਰਮਾਂ ਦੇ ਨਾਂ ਦੇ ਉੱਤੇ ਦੁਕਾਨਾਂ ਖੁੱਲ੍ਹੀਆਂ ਆ ਅਤੇ ਤੁਸੀਂ ਧਿਆਨ ਰੱਖਿਓ ਵੀ ਤੁਹਾਡੀ ਪਵਿੱਤਰਤਾ ਕਾਇਮ ਰਹਿ ਜਾਏ। ਠੀਕ ਹੈ, ਕਿਸੇ ਨੇ ਬੜਾ ਅੱਛਾ ਵੀ ਇਹ ਪਵਿੱਤਰਤਾ ਕਾਇਮ ਰੱਖ ਸਕਦੇ ਹੋ ਵੀ ਦੁਕਾਨ ਹਿੰਦੂ ਦੀ ਆ, ਮੈਂ ਇੱਥੇ ਰੋਟੀ ਖਾਣੀ ਆ, ਲੇਕਿਨ ਆਟਾ ਕਿਹਨੇ ਪੈਦਾ ਕੀਤਾ? ਇਹ ਮੁਸਲਮਾਨ ਨੇ ਕਣਕ ਬੀਜੀ ਸੀ, ਮੁਸਲਮਾਨ ਨੇ ਕਣਕ ਵੱਢੀ ਸੀ। ਇਹ ਫਲ ਜਿਹੜਾ ਹੈ ਪੈਦਾ ਕਿਹਨੇ ਕੀਤਾ? ਹਿੰਦੂ ਨੇ ਪੈਦਾ ਕੀਤਾ ਕਿ ਮੁਸਲਮਾਨ ਨੇ ਕੀਤਾ? ਇਹਨੂੰ ਫਲ ਨੂੰ ਬਾਜ਼ਾਰ 'ਚ ਲਿਆਇਆ ਕੌਣ ਆ? ਇਹਦਾ ਫਿਰ ਕੌਣ ਕਰੇਗਾ ਨਿਰਣਾ? ਇਹਦਾ ਅਰਥ ਇਹ ਆ ਵੀ ਇਹਦੇ ਕੋਈ ਸੀਮਾ ਨਹੀਂ ਰਹਿ ਗਈ। RSS ਨਫ਼ਰਤ ਪੈਦਾ ਕਰਨ ਲਈ ਕਿਸੇ ਗੱਲ ਤੱਕ ਵੀ ਜਾ ਸਕਦੀ ਹੈ। ਇਸ ਲਈ ਬੈਨ ਕਰਨ ਦੇ ਨਾਲ ਇੱਕ ਹੋਰ ਵੀ ਬਹੁਤ ਚਿੰਤਾ ਆ, ਸਰਕਾਰੀ ਮੁਲਾਜ਼ਮਾਂ ਵਿੱਚ ਤਾਂ ਬਹੁਤ ਕੁਝ ਆਉਂਦਾ। ਸਾਡੇ ਦੇਸ਼ ਦੀਆਂ ਜਿਹੜੀਆਂ ਹਥਿਆਰਬੰਦ ਸੈਮੀ ਗੌਰਮੈਂਟ ਸੇਵਾਵਾਂ ਆ, ਦੂਜੀਆਂ ਆ, ਸਰਵਿਸਿਜ਼ ਆ, ਉਹ ਸਾਰੇ 'ਚ ਆਉਂਦੀ, ਜੁਡੀਸ਼ਰੀ 'ਚ ਆਉਂਦੀ ਆ। ਇਹਦੇ ਵਿੱਚ ਤਾਂ ਤੁਸੀਂ ਮੇਰਾ ਕਹਿਣ ਤੋਂ ਪੱਖ ਆ, ਫਿਰ ਤਾਂ ਸਾਰਾ ਸਮਾਜ ਹੀ ਤੁਸੀਂ ਪ੍ਰਦੂਸ਼ਿਤ ਕਰਨਾ ਚਾਹੁੰਦੇ ਹੋ। ਕੋਈ ਬਚਣਾ ਹੀ ਨਹੀਂ ਹੈ, ਕੋਈ ਮੁਹੱਲਾ, ਕੋਈ ਘਰ, ਕਿਉਂਕਿ ਤੁਸੀਂ ਜਦੋਂ ਸ਼ਾਖਾ 'ਤੇ ਜਾਣਾ, ਸ਼ਾਖਾ 'ਤੇ ਲੋਕੀ ਹੁਣ ਜਾਣਗੇ ਉਹ ਸਰਕਾਰੀ ਮੁਲਾਜ਼ਮ, ਕਿਉਂਕਿ ਸ਼ਾਖਾ 'ਤੇ ਜਾਣ ਨਾਲ ਉਹਨਾਂ ਨੂੰ ਸਰਕਾਰ ਪ੍ਰਸਤੀ ਮਿਲਣੀ ਆ, ਉਹਨਾਂ ਨੂੰ ਕੁਝ ਗੱਲਾਂ ਦੇ ਉੱਤੇ ਰਿਆਇਤ ਮਿਲ ਜਾਣੀ ਆ। ਨੰਬਰ 2, ਉਹਨਾਂ ਨੂੰ ਨੌਕਰੀ ਦਾ ਖਤਰਾ ਨਹੀਂ ਹੋਣਾ, ਗਾਹਾਂ ਦੀ ਸਿਫਾਰਸ਼ ਮੰਨੀ ਜਾਣੀ ਆ। ਇਸ ਵਾਸਤੇ ਉਹਦਾ ਨੱਠੇ ਭੱਜੇ ਫਿਰਨਗੇ, ਮੋਹਰੇ ਹੋਣਗੇ। ਅਤੇ ਜਦੋਂ ਉਹ ਜਾਣਗੇ ਤਾਂ ਫਿਰ ਦੇਸ਼ ਦੀਆਂ ਘੱਟ ਗਿਣਤੀਆਂ ਦਾ ਕੀ ਹੋਏਗਾ, ਦਲਿਤਾਂ ਦਾ ਕੀ ਹੋਏਗਾ, ਸਾਡੇ ਉਸ ਸਮਾਜ ਦਾ ਕੀ ਹੋਏਗਾ, ਜਿਹੜਾ ਸਮਾਜ ਵਿੱਚ ਸਾਰਾ ਭਾਈਚਾਰਿਆਂ ਦੇ ਲੋਕ ਇਕੱਠੇ ਰਹਿੰਦੇ ਆ। ਚਿੰਤਾ ਇਸ ਗੱਲ ਦੀ ਆ।
ਬਹੁਤ ਜ਼ਿਆਦਾ ਪ੍ਰੀਸਾਈਜ਼ ਹੋ ਕੇ ਵੀ ਜੇ ਗੱਲ ਕਰੀਏ ਕਿ ਜੇ ਇੱਦਾਂ ਦੇ ਹਾਲਾਤ ਬਣਦੇ ਆ, ਜਿਵੇਂ ਹੁਣ ਤੁਸੀਂ ਦੱਸਦੇ ਪਏ ਹੋ ਕਿ ਇਹ ਸਭ ਹੋ ਸਕਦਾ, ਕਿ ਕੀ ਕੀ ਕੁਝ ਹੋ ਸਕਦਾ ਆ? ਮੈਂ ਸਿੱਧਾ ਪੁੱਛਣਾ ਚਾਹੁੰਦਾ ਕਿ ਕਿਸ ਤਰ੍ਹਾਂ ਦੇ ਖਤਰੇ ਜਿਹੜੇ ਨੇ ਉਹ ਸਮਾਜ ਦੇ ਉੱਤੇ ਮੰਡਰਾ ਸਕਦੇ ਨੇ? ਬੜੇ ਪ੍ਰੀਸਾਈਜ਼ ਹੋ ਕੇ ਗੱਲ ਦੱਸੋ।
ਇੱਕ ਤਾਂ ਖਤਰਾ ਇਹ ਬਹੁਤ ਵੱਡਾ ਬਣ ਸਕਦਾ ਵੀ ਦੇਸ਼ ਦਾ ਜਿਹੜਾ ਧਰਮ ਨਿਰਪੱਖ ਢਾਂਚਾ ਆ, ਜਮਹੂਰੀਅਤ, ਉਹ ਢਾਂਚਾ ਤੋੜਨ ਲਈ ਸੰਵਿਧਾਨ ਬਦਲਿਆ ਜਾਏਗਾ। ਇਹਦਾ ਵੱਡਾ ਖਤਰਾ ਇਹ, ਜਿਉਂ-ਜਿਉਂ ਤਾਕਤ ਵਧੇਗੀ, ਸੰਵਿਧਾਨ ਜੇ ਨਾ ਵੀ ਬਦਲਿਆ ਗਿਆ ਤੇ ਸੰਵਿਧਾਨ ਦੇ ਉਲਟ ਕਾਰਵਾਈਆਂ ਕੀਤੀਆਂ ਜਾਣਗੀਆਂ। ਇੱਕ ਵੱਡਾ ਖਤਰਾ ਇਹ ਆ। ਦੂਜਾ ਵੱਡਾ ਖਤਰਾ ਇਹ ਆ ਵੀ ਇਹਨਾਂ ਵਾਇਲੈਂਸ ਸ਼ੁਰੂ ਹੋ ਜਾਏਗੀ। ਇਹਦੇ ਨਾਲ ਤੁਸੀਂ ਜਿਹੜੀਆਂ ਗੱਲਾਂ ਤੁਸੀਂ ਛੱਡ ਦਿੰਦੇ ਹੋ ਬਾਜ਼ਾਰ 'ਚ, ਉਹਦਾ ਅਸਰ ਲੋਕਾਂ 'ਤੇ ਪੈਣਾ। ਜਦੋਂ ਨਫ਼ਰਤ ਫੈਲਾਉਣੀ ਆ ਤਾਂ ਫਿਰ ਕੁਦਰਤੀ ਹਿੰਸਾ ਵੀ ਸੰਭਵ ਆ।
ਫਿਰ ਇਹਦੇ ਨਾਲ ਹਿੰਸਾ ਫੈਲੇਗੀ, ਤਾਂ ਫਿਰ ਲੋਕਾਂ ਦਾ ਡਰ ਆ ਵੀ ਫਿਰ ਦੇਸ਼ ਦੀ ਏਕਤਾ ਰਹਿ ਜਾਏਗੀ, ਦੇਸ਼ ਇੱਕ ਰਹਿ ਜਾਏਗਾ। ਇਸ ਹੱਦ ਤੱਕ ਗੱਲ ਜਾ ਸਕਦੀ ਹੈ। ਉੱਦਾਂ ਮੈਂ ਆਸ਼ਾਵਾਦੀ ਹਾਂ। ਜਿੱਦਾਂ ਚੋਣਾਂ ਤੋਂ ਪਹਿਲਾਂ ਬਹੁਤ ਸਾਰੇ ਲੋਕੀ ਸ਼ੰਕਾ ਕਰਦੇ ਸੀ ਵੀ ਨਹੀਂ, ਮੋਦੀ ਨੇ 400 ਸੀਟਾਂ ਲੈ ਜਾਣੀਆਂ, ਜਿੱਦਾਂ ਉਹ ਛਾਤੀ 'ਤੇ ਹੱਥ ਮਾਰ ਕੇ ਕਹਿ ਰਿਹਾ, ਜਿੱਦਾਂ ਸੋਸ਼ਲ ਮੀਡੀਆ ਕਹਿ ਰਿਹਾ, ਪ੍ਰਚਾਰ ਹੋ ਰਿਹਾ, 400 ਤੋਂ ਉੱਤੇ ਲੈ ਜਾਣੀਆਂ। ਪਰ ਅਸੀਂ ਉਸ ਵੇਲੇ ਆਸਵੰਦ ਸਾਂ ਕਿ ਭਾਰਤੀ ਲੋਕਾਂ 'ਤੇ ਭਰੋਸਾ ਕਰਨਾ ਚਾਹੀਦਾ। ਭਾਰਤੀ ਲੋਕੀ ਬੜੇ ਮਹਾਨ ਆ, ਇਹਨਾਂ ਦਾ ਜਦੋਂ ਏਕਾ ਹੋ ਜਾ, ਗੱਲ ਸਮਝ ਲੱਗ ਜਾਏ। ਇਹਨਾਂ ਨੇ ਫਿਰ ਕਾਂਗਰਸ ਪਾਰਟੀ ਪਲਟ ਦਿੱਤੀ ਸੀ 77 ਵਿੱਚ, ਅਤੇ ਐਤਕੀ ਲਗਭਗ ਪਲਟਣ ਵਾਲੀ ਅਵਸਥਾ 'ਚ ਮੋਦੀ ਪਹੁੰਚਾ ਦਿੱਤਾ। ਤੋ ਇਸ ਲਈ ਮੇਰਾ ਭਰੋਸਾ ਆ ਵੀ ਉਹ ਦਿਨ ਨਹੀਂ ਆਏਗਾ। ਪਰ ਜੇ ਉਹ ਆ ਗਿਆ, ਜੇ ਇਹਨੂੰ ਇਹ ਪ੍ਰਜ਼ਿਊਮ ਕਰਕੇ ਚੱਲੀਏ, ਤਾਂ ਫਿਰ ਇਹ ਦੇਸ਼ ਦੀ ਆ ਜਿਹੜੀ ਮੌਜੂਦਾ ਹੋਂਦ ਆ, ਭੂਗੋਲਿਕ, ਸਮਾਜਿਕ ਅਤੇ ਰਾਜਨੀਤਿਕ, ਇਹ ਕਾਇਮ ਨਹੀਂ ਰਹੇਗੀ।
ਇੱਕ ਤਾਂ ਆਪਾਂ ਕਹਿੰਦੇ ਨਾ ਕਿ ਇਕਸਾਰਤਾ ਦੇਸ਼ ਦੀ ਭੰਗ ਹੋ ਜਾਏਗੀ, ਪਰ ਦੂਜੀ ਗੱਲ ਇਹ ਵੀ ਹੈ ਕਿ ਜਿਹੜੀ ਘੱਟ ਗਿਣਤੀਆਂ ਹੈ ਉਹਨਾਂ ਦੀਆਂ ਜਾਨਾਂ ਨੂੰ ਖਤਰਾ ਵੀ ਵੱਧ ਜਾਊਗਾ, ਉਨਾ ਹੀ ਵਧੂਗਾ, ਕਿਉਂਕਿ ਅਜੇ ਤੱਕ ਤਾਂ ਉਹ ਇਨਸਾਫ ਦੀ ਫਿਰ ਵੀ ਗੁਹਾਰ ਲਾਉਂਦੇ ਆ, ਫਿਰ ਵੀ ਆਸ ਕਰਦੇ ਆ, ਬਾਅਦ ਵਿੱਚ ਤਾਂ ਫਿਰ ਕੋਈ ਗੱਲ ਹੀ ਨਹੀਂ ਰਹਿ ਜਾਣੀ।
ਇਹੀ ਦੱਸੀ ਨਾ ਵੀ ਜਿਹੜਾ ਪੰਜਾਬ ਭਾਰਤ ਦਾ ਫਿਰ ਜਿਹੜਾ ਸਰੂਪ ਆ, ਜਿੱਥੇ ਘੱਟ ਗਿਣਤੀ ਵੀ ਰਹਿੰਦੇ ਆ, ਉਹ ਫਿਰ ਘੱਟ ਗਿਣਤੀ ਕਿੱਦਾਂ ਰਹਿਣਗੇ? ਮੈਂ ਤਾਂ ਪਹਿਲਾਂ ਕਿਹਾ ਵੀ ਇਹਦੇ ਨਾਲ ਫਸਾਦ ਸ਼ੁਰੂ ਹੋ ਸਕਦੇ ਆ, ਇਹਦੇ ਨਾਲ ਮਾਰੋ ਮਾਰੀ ਸ਼ੁਰੂ ਹੋ ਸਕਦੀ ਆ, 47 ਵਰਗਾ ਵਾਤਾਵਰਨ ਬਣ ਸਕਦਾ। ਉਹਦੇ ਆਧਾਰ 'ਤੇ ਮੈਂ ਕਹਿ ਰਿਹਾ, ਫਿਰ ਇਹ ਦੇਸ਼ ਇੱਕ ਕਿੱਦਾਂ ਇਕੱਠਾ ਰਹੇਗਾ? ਦੇਸ਼ ਇਕੱਠਾ ਕਿਤੇ ਫੌਜਾਂ ਦੇ ਜ਼ੋਰ ਨਾਲ ਥੋੜ੍ਹਾ ਰਹਿੰਦਾ, ਦੇਸ਼ ਤਾਂ ਰਹਿੰਦਾ ਲੋਕਾਂ ਦੇ ਆਪਸੀ ਮਨਾਂ ਦੇ ਮਿਲਣ ਨਾਲ, ਜਿਹੜਾ ਭਰੋਸਾ ਬਣੇ ਵੀ ਮੇਰਾ ਦੇਸ਼ ਹੈ। ਇਸ ਦੇਸ਼ ਨੂੰ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਹੀ ਆਪਣਾ ਦੇਸ਼ ਮੰਨਦੇ, ਜਿਹੜੇ ਇਸ ਦੇਸ਼ 'ਚ ਜਨਮੇ ਆ, ਜਿਹੜੇ ਇਸ ਦੇਸ਼ 'ਚ ਪੈਦਾ ਹੋਏ ਆ। ਜਦੋਂ ਤੁਸੀਂ ਇਹ ਵਿਤਕਰਾ ਕਰਨਾ ਕਿਸੇ ਖਾਸ ਧਰਮ ਨਾਲ, ਫਿਰ ਉਹ ਲੋਕੀ ਕਿਉਂ ਕਹਿਣਗੇ ਮੇਰਾ ਦੇਸ਼ ਹੈ? ਔਰ ਫਿਰ ਦੁਨੀਆ ਦੇ ਜਿਹੜੇ ਧਰਮ ਆਧਾਰਿਤ ਦੇਸ਼ ਆ, ਉੱਥੇ ਲੋਕ ਰਾਜ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਤਾਨਾਸ਼ਾਹੀ ਹੁੰਦੀ ਆ। ਅਤੇ ਸਾਡੇ ਵੀ ਫਿਰ ਉਹ ਤਾਨਾਸ਼ਾਹੀ ਤੈਅ ਆ। ਜਿਹੜੇ ਇਸ ਤਰ੍ਹਾਂ ਦਾ ਸਟੈਪ ਆ ਵੀ ਤੁਸੀਂ ਨਾਂ ਲਿਖੋ ਜੀ। ਇੱਦਾਂ ਹੀ ਜਰਮਨ 'ਚ ਹਿਟਲਰ ਨੇ ਵੀ ਇਹ ਕੀਤਾ ਸੀ, ਜਿਹੜੇ ਯਹੂਦੀ ਆ ਉਹ ਆਪਣੇ ਤਾਰਾ ਲਾਉਣ, ਸਟਾਰ ਲਾ ਕੇ ਫਿਰਨ ਤਾਂ ਕਿ ਪਤਾ ਲੱਗੇ ਯਹੂਦੀ ਆ ਇਹ। ਔਰ ਮੈਂ ਫਿਰ ਜ਼ਿੰਮੇਵਾਰੀ ਨਾਲ ਕਹਿ ਰਿਹਾ ਵੀ ਜੇ ਇਸ ਗੱਲ 'ਚ ਕਾਮਯਾਬ ਹੋ ਜਾਂਦੇ RSS ਵਾਲੇ, ਇਹਨੇ ਅਗਲਾ ਕਦਮ ਇਹ ਲੈਣਾ ਵੀ ਲੋਕੀ ਜਾਤੀਆਂ ਆਪਣੀਆਂ ਲਿਖਣ, ਅਤੇ ਜੋ ਪਛੜੀਆਂ ਜਾਤੀਆਂ ਨਾਲ, ਜੋ ਦਲਿਤਾਂ ਦੇ ਨਾਲ, ਜੋ ਥੱਲੇ ਦੇ ਤਬਕੇ ਨਾਲ ਸਲੂਕ ਹੋ ਰਿਹਾ, ਉਹਦਾ ਫਿਰ ਜ਼ੁਲਮਾਂ ਦੀ ਕਹਾਣੀ ਜਿਹੜੀ ਕੀ ਵਾਪਰੇਗੀ, ਉਹਦਾ ਅੱਜ ਅੰਦਾਜ਼ਾ ਲਾਉਣਾ ਬਹੁਤ ਮੁਸ਼ਕਲ ਆ। ਔਰ ਇਸ ਲਈ ਮੈਂ ਤਾਂ ਸਾਰੇ ਲੋਕਾਂ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ, ਜਿਹੜੇ ਨਿੱਜੀ ਹਿੱਤ ਹੁੰਦੇ ਆ ਵੀ ਸੱਤਾ ਕਿਹਦੇ ਕੋਲ ਆ, ਮੈਨੂੰ ਫਾਇਦਾ ਕੀ ਹੁੰਦਾ, ਇਹ ਗੱਲਾਂ ਹੁਣ ਥੋੜ੍ਹੀਆਂ ਜਿਹੀਆਂ ਭੁੱਲ ਜਾਣ। ਔਰ ਇਹ ਵੀ ਭੁੱਲ ਜਾਣ ਜੇ ਦੇਸ਼ ਰਹੇਗਾ, ਜੇ ਸਮਾਜ ਸ਼ਾਂਤੀ ਰਹੇਗੀ ਤਾਂ ਸਾਡੀ ਜ਼ਿੰਦਗੀ ਰਹੇਗੀ, ਜੇ ਇਹ ਨਹੀਂ ਰਹਿਣੀ ਤਾਂ ਫਿਰ ਸਾਡਾ ਕੁਛ ਵੀ ਨਹੀਂ ਬਚਣਾ। ਹੁਣ ਇਹਨਾਂ ਗੱਲਾਂ ਤੋਂ ਤਾਂਹ ਉੱਠ ਕੇ ਵੀ ਮੇਰਾ ਨਿੱਜੀ ਮਫਾਦ ਕੀ ਆ, ਜਾਂ ਇਹ ਡਰ ਦੇ ਨਾਲ ਵੀ ਜੇ ਮੈਂ ਕਦੇ BJP ਦੇ ਖਿਲਾਫ ਬੋਲਿਆ ਤਾਂ ਮੈਨੂੰ ਜੇਲ੍ਹ ਜਾਣਾ ਪੈ ਜਾਏਗਾ, ਇਹ ਡਰ ਕੱਢਿਆ ਜਾਵੇ। ਕਿਉਂਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਵਾਰਸ ਹੋਣ ਦੀਆਂ ਗੱਲਾਂ ਕਰਦੇ ਹਾਂ, ਉਹਨਾਂ ਦੇ ਅਨੁਯਾਈ ਹੋਣ ਦੀਆਂ ਗੱਲਾਂ ਕਰਦੇ ਹਾਂ। ਅਸੀਂ ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਘਰਾਂ 'ਚ ਬੈਠੇ ਹਾਂ, ਉਹ ਫੋਟੋਆਂ ਲਾਉਣ ਲਈ ਇਕੱਲਾ ਥੋੜ੍ਹੋ ਆ। ਅਤੇ ਅੱਜ ਮੇਰੀ ਅਪੀਲ ਆ ਵੀ ਪੰਜਾਬੀਓ ਅਤੇ ਭਾਰਤ ਵਾਸੀਓ ਜਾਗੋ, RSS ਦੇ ਪੂਰੇ ਸ਼ੜਯੰਤਰ ਨੂੰ, ਪੂਰੀ ਕਨਸਪੀਰੇਸੀ ਨੂੰ ਸਮਝੋ। ਉਹ ਸੱਤਾ ਦਾ ਦੁਰਉਪਯੋਗ ਕਰਕੇ ਇਸ ਭਾਰਤ ਦੀ ਤਬਾਹੀ ਚਾਹੁੰਦੀ ਆ ਤੇ ਉਸ ਤਬਾਹੀ ਦੇ ਇੱਕ ਸਟੈਪ ਵਜੋਂ ਅੱਜ ਉਹਨੇ ਫੈਸਲਾ ਦਿੱਤਾ ਆ, ਕੀਤਾ ਵੀ ਸਰਕਾਰੀ ਕਰਮਚਾਰੀ ਜਿਹੜੇ ਆ ਉਹ ਹਿੱਸਾ ਲੈ ਸਕਣ RSS ਦੀ ਸ਼ਾਖਾ 'ਚ। ਇਹਦੇ ਨਾਲ ਉਹ ਅਸਲ 'ਚ ਪੂਰੀ ਐਡਮਿਨਿਸਟ੍ਰੇਸ਼ਨ ਦਾ, ਮਸ਼ੀਨਰੀ ਦਾ ਭਗਵਾਂਕਰਨ ਕਰਨਾ ਚਾਹੁੰਦੇ ਆ। ਉਹ ਚਾਹੁੰਦੇ ਵੀ ਹਰ ਮੁਲਾਜ਼ਮ ਦੇ ਜ਼ਬਾਨ 'ਤੇ ਸਾਡਾ ਵਿਚਾਰਧਾਰਾ ਹੋਵੇ। ਜਦੋਂ ਤੁਸੀਂ ਹਿੱਸਾ ਲੈਣਾ ਤੇ ਫਿਰ ਉਹ ਮੁਲਾਜ਼ਮ ਜਿਹੜਾ ਆ ਉਹ ਫਿਰ ਲਾਜ਼ਮੀ ਤੌਰ 'ਤੇ ਵਿਚਾਰਾਂ ਦੇ ਤੌਰ 'ਤੇ ਵੀ ਉੱਧਰ ਜਾਏਗਾ। ਫਿਰ ਉਹ ਸਰਕਾਰ ਦੀ ਫੇਵਰ ਕਰਾਉਣ ਵਾਸਤੇ, ਹੋਰ ਪ੍ਰਮੋਸ਼ਨਾਂ ਲੈਣ ਵਾਸਤੇ, ਫਾਇਦੇ ਲੈਣ ਵਾਸਤੇ ਵੀ ਫਿਰ ਉਹ ਜ਼ਿਆਦਾ ਸਮਾਂ ਤਕੜਾ ਹੋ ਕੇ ਬੋਲੇਗਾ ਕਿ ਮੇਰੀ RSS ਦੀ ਵਿਚਾਰਧਾਰਾ ਬਹੁਤ ਉੱਤਮ ਆ ਤੇ ਬਾਕੀ ਲੋਕੀ ਬੜੇ ਘਟੀਆ ਆ। ਇਸ ਕਰੂਸ਼ਲ ਮੌਕੇ 'ਤੇ ਸਾਨੂੰ ਬਹੁਤ ਸਾਵਧਾਨ ਹੋ ਜਾਣਾ ਚਾਹੀਦਾ।
ਸਾਹਿਬ, ਇੱਕ ਨਾ ਕਥਨੀ ਹੈ ਕਿ ਅਮੂਮਨ ਬਿੱਲੀ ਨੂੰ ਦੇਖ ਕੇ ਨਾ ਕਬੂਤਰ ਅੱਖਾਂ ਮੀਚ ਲੈਂਦਾ ਤੇ ਕਹਿੰਦਾ ਕਿ ਬਿੱਲੀ ਗਾਇਬ ਹੋ ਗਈ, ਪਰ ਬਿੱਲੀ ਗਾਇਬ ਨਹੀਂ ਹੁੰਦੀ, ਉੱਥੇ ਹੀ ਰਹਿੰਦੀ ਹੈ। ਮੈਂ ਇੱਕ ਪਾਸੇ ਤਾਂ ਘੱਟ ਗਿਣਤੀ ਆਪਾਂ ਗੱਲ ਕੀਤੀ ਹੈ ਮੁਸਲਮਾਨ ਭਾਈਚਾਰੇ ਦੀ, ਮੈਂ ਘੱਟ ਗਿਣਤੀ ਸਿੱਖਾਂ ਵੱਲ ਵੀ ਆਉਣਾ ਚਾਹੁੰਦਾ। ਇਹੋ ਜਿਹੀ ਸਥਿਤੀ ਦੇ ਵਿੱਚ ਨਾ ਸਿੱਖ ਭਾਵੇਂ ਸੋਚਦੇ ਹੋਣਗੇ ਕਿ ਕੁਝ ਨਹੀਂ ਹੁੰਦਾ ਸਾਨੂੰ, ਇਹ ਤਾਂ ਹਿੰਦੂ ਮੁਸਲਮ ਆਪਸੀ ਵਿਵਾਦ ਹੈਗਾ, ਪਰ ਇਹ ਸ਼ਾਇਦ ਭੁੱਲਦੇ ਪਏ ਕਿ ਇਹ ਸੇਕ ਮੁਸਲਮਾਨਾਂ ਤੋਂ ਬਾਅਦ ਸਿੱਖਾਂ ਤੱਕ ਵੀ ਆ ਸਕਦਾ ਤੇ ਇਸ ਤੋਂ ਅੱਗੇ ਵੀ ਜਾ ਸਕਦਾ। ਤੁਹਾਡਾ ਕੀ ਵਿਚਾਰ ਹੈ?
ਮੇਰਾ ਤਾਂ ਇਹ 'ਚ ਪੂਰੇ ਪਰਪੱਕ ਰਾਏ ਆ, ਜਿਹੜੀ ਵਿਚਾਰਧਾਰਾ RSS ਦੀ ਆ ਉਹ ਘੱਟ ਗਿਣਤੀ ਮੁਸਲਮਾਨਾਂ ਦੇ ਖਿਲਾਫ ਆ ਤੇ ਵਿਚਾਰਧਾਰਾ ਜਿਹੜੀ ਆ ਸਿੱਖ ਫਲਸਫੇ ਦੇ ਖਿਲਾਫ ਆ। ਜਿਹੜੀ ਉਹ ਵਿਚਾਰਧਾਰਾ ਸਨਾਤਨੀ ਵਿਚਾਰਧਾਰਾ ਕਹਿੰਦੇ ਆ, ਔਰ ਲੋਕਾਂ ਨੂੰ ਬਹੁਤਿਆਂ ਨੂੰ ਪਤਾ ਵੀ ਨਹੀਂ ਹੈ ਸਨਾਤਨੀ ਵਿਚਾਰਧਾਰਾ ਕੀ ਹੈ। ਸ੍ਰੀ ਰਾਮ ਜੀ ਦਾ ਨਾਂ ਲੈਣਾ ਸਨਾਤਨੀ ਵਿਚਾਰਧਾਰਾ ਨਹੀਂ ਹੈ। ਗੁਰੂ ਹਰੀ ਕ੍ਰਿਸ਼ਨ ਭਗਵਾਨ ਦਾ ਜਾਪ ਕਰਨਾ ਕੋਈ ਸਨਾਤਨੀ ਵਿਚਾਰਧਾਰਾ ਨਹੀਂ, ਕੋਈ ਗੱਲ ਨਹੀਂ ਹੈ, ਤੁਸੀਂ ਆਪਣੀ ਮਰਜ਼ੀ ਨਾਲ ਮੰਨਦੇ ਹੋ। ਸਨਾਤਨੀ ਵਿਚਾਰਧਾਰਾ ਦਾ ਮੂਲ ਇਹ ਹੈ ਵੀ ਸਮਾਜਵਾਦ, ਜਾਤੀ ਪਾਤੀ ਵੰਡ ਚਾਹੀਦੀ ਹੈ।
ਸਨਾਤਨ ਮਤਲਬ ਮਨੂਵਾਦ।
ਸਨਾਤਨੀ ਮਨੂਵਾਦ ਸਨਾਤਨੀ ਵਿਚਾਰਧਾਰਾ ਦਾ ਭਾਗ ਆ। ਮਨੂਵਾਦੀ ਸਿਸਟਮ ਸਨਾਤਨੀ ਵਿਚਾਰਧਾਰਾ ਦੇ ਵਿੱਚ ਹਿੱਸੇਦਾਰੀ ਆ ਉਹਦੀ, ਉਹ ਸਨਾਤਨੀ ਵਿਚਾਰਧਾਰਾ ਹੀ ਅਲਾਓ ਕਰਦੀ ਆ ਕਿ ਮਨੂਵਾਦੀ ਸਿਸਟਮ ਲਾਗੂ ਹੋਵੇ। ਇਸ ਲਈ ਉਹ ਦੋਨੋਂ ਚੀਜ਼ਾਂ ਨੂੰ ਇਕੱਠਿਆਂ ਹੋ ਕੇ ਕਰਕੇ ਦੇਖੋ। ਇਸ ਲਈ ਜਿਹੜੀ ਉਹ ਵਿਚਾਰਧਾਰਾ ਇਹ ਵੀ ਕਹਿੰਦੀ ਆ ਵੀ ਅਮੀਰਾਂ ਤੇ ਗਰੀਬਾਂ ਦਾ ਪਾੜਾ ਨਹੀਂ ਮਿਟ ਸਕਦਾ, ਜਿੱਦਾਂ ਦੇ ਬੰਦੇ ਨੇ ਕਰਮ ਕੀਤੇ ਉੱਦਾਂ ਦੇ ਹੋਣੇ ਆ। ਇਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਇਹ ਬਰਾਬਰਤਾ ਆ ਜਾਏ? ਇਹ ਕਿੱਦਾਂ ਕਹਿੰਦੇ ਹੋ ਵੀ ਜਾਤ ਪਾਤ ਨਾ ਹੋਵੇ? ਇਹ ਤਾਂ ਕਰਮਾਂ ਦੇ ਆਧਾਰ 'ਤੇ ਸਾਨੂੰ ਕੰਮ ਕਾਰ ਮਿਲੇ ਆ। ਇਹ ਤੁਸੀਂ ਕਿੱਦਾਂ ਕਹਿੰਦੇ ਹੋ ਵੀ ਭਾਰਤ ਦੇ ਵਿੱਚ ਮੁਸਲਮਾਨ ਵੀ ਉਨੇ ਹੀ ਸਾਡੇ ਭਰਾ ਬਰਾਬਰ ਦੇ ਆ ਜਿੱਦਾਂ ਦੇ ਇੱਥੇ ਹਿੰਦੂ ਆ? ਇਹ ਤਾਂ ਸਾਡਾ ਤਾਂ ਅਸੀਂ ਤੈਨੂੰ ਬਾਹਰਲੇ ਸਮਝਦੇ ਹਾਂ। ਤੇ ਜਿਹੜੀ ਟੋਟਲ ਵਿਚਾਰਧਾਰਾ ਉਹਨਾਂ ਦੀ ਆ ਉਹ ਘੱਟ ਗਿਣਤੀਆਂ ਦੇ, ਇਕੱਲਾ ਮੁਸਲਮਾਨਾਂ ਦੇ ਖਿਲਾਫ ਨਹੀਂ ਆ, ਵਿਚਾਰਧਾਰਕ ਤੌਰ 'ਤੇ ਸਿੱਖ ਉਹਦੇ ਨਿਸ਼ਾਨੇ 'ਤੇ ਆ। ਔਰ ਸਿੱਖ ਇਸ ਲਈ ਵੀ ਹੁਣ ਜ਼ਿਆਦਾ ਨਿਸ਼ਾਨੇ 'ਤੇ ਆ ਕਿ ਜਿਹੜਾ ਦਿੱਲੀ 'ਚ ਮੋਰਚਾ ਲੱਗਾ ਕਿਸਾਨਾਂ ਦਾ, ਪੰਜਾਬੀਆਂ ਵੱਲੋਂ ਅਗਵਾਈ ਕੀਤੀ ਪੰਜਾਬ ਨੇ, ਤੇ ਬਾਕੀ ਦੇਸ਼ ਵੀ ਨਾਲ ਹੈ, ਹਰਿਆਣਾ, ਉਹਨੇ ਵੀ ਸਿੱਧ ਕੀਤਾ ਵੀ ਨਹੀਂ, ਜੇ ਪੰਜਾਬੀ ਕਿਤੇ ਇਕੱਠੇ ਹੋ ਜਾਣ ਨਾ ਤੇ ਫਿਰ ਬਹੁਤ ਕੁਝ ਕਰ ਸਕਦੇ ਆ। ਇਹਦੇ ਲਈ ਫਿਰ ਸੌਖਾ ਤਰੀਕਾ ਆ ਵੀ ਤੁਸੀਂ ਪੰਜਾਬੀਆਂ 'ਚ ਕਿਸੇ ਢੰਗ ਨਾਲ ਫੁੱਟ ਪਾਓ। ਇੱਥੇ ਪਿਛਲੇ ਦਿਨੀ ਚੋਣਾਂ ਹੋਈਆਂ, ਚੋਣਾਂ 'ਚ RSS ਨੇ ਜਿਹੜੇ ਦਲਿਤ ਮਜ਼ਦੂਰ ਪਿੰਡਾਂ 'ਚ ਆ, ਉਹਨਾਂ ਵਿੱਚ ਕਿਸਾਨਾਂ ਦੇ ਖਿਲਾਫ ਨਫ਼ਰਤ ਪੈਦਾ ਕਰਕੇ ਉਹਨਾਂ ਨੂੰ ਪੈਸੇ ਦੇ ਕੇ ਯਤਨ ਕੀਤਾ ਵੀ ਉਹਨਾਂ ਦੀਆਂ ਵੋਟਾਂ ਲਈਆਂ ਜਾ ਸਕਣ। ਔਰ ਏਜੰਸੀਆਂ ਨੇ ਇਹ ਵੀ ਵਰਕ ਕੀਤਾ ਵੀ ਜਿਹੜੇ ਆ ਦੋ ਉਮੀਦਵਾਰ ਜਿੱਤੇ ਆ, ਇਹਨਾਂ ਦੀ ਜਿੱਤ ਪਿੱਛੇ ਵੀ ਇੱਕ ਤਰੀਕਾ ਅਪਣਾਇਆ, ਕੋਈ ਜਥੇਬੰਦੀਆਂ ਦੀਆਂ ਵੋਟਾਂ ਵੀ ਪਵਾਈਆਂ, ਕੋਈ ਤੰਤਰ ਵੀ ਬਣਾਇਆ। ਔਰ ਮੈਂ ਸਮਝਦਾ ਕਿ ਉਹ ਵੀ ਉਹਦਾ ਹਿੱਸਾ ਆ ਤਾਂ ਕਿ ਪੰਜਾਬੀ ਫਿਰ ਮਿਸਲੀਡ ਹੋ ਕੇ ਗਰਮ ਨਾਅਰਿਆਂ ਦੇ ਥੱਲੇ ਚਲੇ ਜਾਣ, ਤਾਂ ਫਿਰ ਭਾਰਤ ਵਿੱਚ ਇਹ ਪ੍ਰਚਾਰ ਕਰਨਾ ਸੌਖਾ ਹੋ ਜਾਏਗਾ ਵੀ ਸਿੱਖਾਂ ਨੂੰ ਕੁੱਟਣ ਤੋਂ ਬਿਨਾਂ ਸਾਡੇ ਕੋਲ ਕੋਈ ਚਾਰਾ ਨਹੀਂ।
ਤੁਹਾਡੀ ਮੁਰਾਦ ਅੰਮ੍ਰਿਤਪਾਲ ਤੇ ਸਰਬਜੀਤ ਖਾਲਸਾ?
ਸਰਬਜੀਤ ਤੋਂ ਆ। ਇੱਕ ਅੰਦਾਜ਼ਾ ਲਾਓ ਤੁਸੀਂ ਵੀ ਅੰਮ੍ਰਿਤਪਾਲ ਦੀ ਮਾਤਾ ਨੇ ਕਿਹਾ ਵੀ ਮੇਰੇ ਪੁੱਤਰ ਨੇ ਕਿਉਂਕਿ ਸੰਵਿਧਾਨ ਦੀ ਸਹੁੰ ਖਾ ਲਈ ਆ, ਇਸ ਲਈ ਮੈਂ ਪੂਰੀ ਰਾਏ ਆ ਵੀ ਉਹ ਖਾਲਿਸਤਾਨੀ ਨਹੀਂ ਹੋ ਸਕਦਾ, ਉਹ ਦੇਸ਼ ਭਗਤ ਹੈ, ਉਹ ਤਾਂ ਸੰਵਿਧਾਨ ਨੂੰ ਮੰਨਦਾ। ਹੁਣ ਇੱਕਦਮ ਅੰਮ੍ਰਿਤਪਾਲ ਨੇ ਕਿਹਾ, ਉਹ ਤੋਂ ਏਜੰਸੀ ਨੇ ਕਹਾਇਆ, ਕਿਹਨੇ ਕਹਾਇਆ ਜਾਂ ਕਿੱਦਾਂ ਕਿਹਾ? ਉਹਨੇ ਕਿਹਾ ਨਹੀਂ ਨਹੀਂ, ਮੈਂ ਸਵਾਲ ਨਹੀਂ ਬਣਦਾ, ਮੈਂ ਤਾਂ ਖਾਲਸਾ ਰਾਜ ਦਾ ਹਾਮੀ ਹਾਂ ਔਰ ਜੇ ਮੈਨੂੰ ਇੰਨੇ ਹੱਦ ਤੱਕ ਵੀ ਜਾਣਾ ਪਿਆ ਵੀ ਪਰਿਵਾਰ ਛੱਡਣਾ ਪਿਆ, ਮੈਂ ਛੱਡ ਦੂੰਗਾ, ਮੈਂ ਖਾਲਸਾ ਰਾਜ ਨਹੀਂ ਛੱਡਦਾ। ਮੈਨੂੰ ਗੱਲ ਇੱਕ ਸਧਾਰਨ ਸਮਝ ਆ ਜਾਣੀ ਚਾਹੀਦੀ ਹੈ ਕਿ ਉਹਦੀ ਕਦਰ, ਜਿਹੜਾ ਉਹ MP ਆ, ਉਹਦੀ ਕਦਰ ਖਾਲਿਸਤਾਨ ਕਰਕੇ ਹੀ ਆ। ਜਿੱਦਣ ਅੰਮ੍ਰਿਤਪਾਲ ਨੇ ਇਹ ਕਹਿਤਾ ਮੈਂ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਖੜ੍ਹਾ, ਭਾਈਚਾਰਕ ਏਕਤਾ ਲਈ ਖੜ੍ਹਾ, ਮੈਂ ਤਾਂ ਊਧਮ ਸਿੰਘ ਸੁਨਾਮ ਵਰਗਾ ਵਿਚਾਰ ਰੱਖਦਾ ਹਾਂ, ਮੈਂ ਤਾਂ ਗੁਰੂ ਗੋਬਿੰਦ ਸਿੰਘ ਤੇ ਨਾਨਕ ਦੇਵ ਜੀ ਮਾਨਵਤਾ ਦੀ ਏਕਤਾ ਲਈ ਗੱਲ ਕਰਦਾ, ਉੱਦਣ ਫਿਰ ਜਿਹੜਾ ਆ ਅੰਮ੍ਰਿਤਪਾਲ ਨਾਲ ਉਹਦੀ ਲੋੜ ਕੋਈ ਨਹੀਂ ਰਹਿਣੀ। ਉਹਦੀ ਤਾਂ ਦੁਸ਼ਮਣ ਨੇ ਤਾਂ ਉਹਦੀ ਲੋੜ ਇਸ ਰੂਪ 'ਚ ਹੀ ਆ ਵੀ ਉਹ ਖਾਲਿਸਤਾਨ ਦੇ ਨਾਅਰੇ ਲਾਵੇ, ਇਕੱਲਾ ਨਾਅਰੇ ਨਾ ਲਾਵੇ, ਉਹ ਆ ਕੇ ਹਿੰਸਕ ਕਾਰਵਾਈਆਂ ਉਹਦੇ ਬੰਦੇ ਕਰਨ, ਤਾਂ ਕਿ ਵੀ ਸਰਕਾਰ ਕੋਲ ਬਹਾਨਾ ਹੋਵੇ ਵੀ ਨਹੀਂ ਜੀ, ਹੁਣ ਸਿੱਖਾਂ ਦੇ ਖਿਲਾਫ ਤਾਂ ਜੇ ਫੌਜੀ ਕਾਰਵਾਈ ਜਾਂ ਹੋਰ ਕਰੜੀ ਕਾਰਵਾਈ ਨਹੀਂ ਕਰਦੇ ਤਾਂ ਇਹ ਤਾਂ ਕੰਮ ਖਰਾਬ ਹੋ ਜਾਣਾ ਆ। ਇਹਨਾਂ ਸਮਾਜ ਵੀ ਵੰਡਿਆ ਜਾਂਦਾ ਔਰ ਸਿੱਖਾਂ ਦੇ ਉੱਤੇ, ਪੰਜਾਬੀਆਂ ਦੇ ਉੱਤੇ ਜ਼ੁਲਮ ਕਰਨ ਦਾ ਸਰਕਾਰ ਨੂੰ ਮੌਕਾ ਵੀ ਮਿਲ ਜਾਂਦਾ।
ਤੁਹਾਨੂੰ ਲੱਗਦਾ ਕਿ ਇਹ ਜਿਹੜੇ ਦੋ MP ਨੇ, ਇਹ ਪੰਜਾਬ ਦਾ ਦੁਬਾਰਾ ਕਾਲ ਬਣ ਕੇ ਨਿੱਤਰੇ ਨੇ?
ਮੈਂ ਸਮਝਦਾ ਯਤਨ ਆ ਉਹਨਾਂ ਦਾ, ਯਤਨ ਕਾਮਯਾਬ ਹੋਏਗਾ ਕਿ ਨਹੀਂ ਹੋਏਗਾ ਸਾਡੇ ਗੱਲ 'ਤੇ ਨਿਰਭਰ ਕਰਦਾ ਵੀ ਅਸੀਂ ਕੀ ਕਰਦੇ ਹਾਂ। ਪੰਜਾਬ ਦੇ ਵਿੱਚ ਖਲਾਅ ਪੈਦਾ ਹੋ ਗਿਆ ਇੱਕ, ਅਕਾਲੀਆਂ ਤੋਂ, ਭਾਜਪਾ ਤੋਂ ਲੋਕਾਂ ਨੇ ਪਿੱਛਾ ਛੁਡਾ ਕੇ ਇੱਕ ਆਪ ਦਾ ਖਲਾਅ ਲਿਆਂਦਾ, ਬਦਲ ਵੀ ਲਿਆਂਦਾ। ਹੁਣ ਬਦਕਿਸਮਤੀ ਇਹ ਹੋਈ ਆ ਵੀ ਉਹ ਬਦਲ ਲੋਕਾਂ ਨੂੰ ਧੋਖਾ ਦੇ ਗਿਆ। ਭ੍ਰਿਸ਼ਟਾਚਾਰ ਕਿਸੇ ਕੀਮਤ 'ਤੇ ਵੀ ਪਹਿਲਾਂ ਨਾਲੋਂ ਘੱਟ ਦੀ ਬਜਾਏ ਜ਼ਿਆਦਾ ਕਹਿਣਾ ਚਾਹੀਦਾ। ਮੈਂ ਦਿੱਲੀ ਦੇ ਜਿਹੜੇ ਮੰਤਰੀ ਫੜੇ ਆ ਕੇਜਰੀਵਾਲ ਸਮੇਤ, ਜੇਲ੍ਹਾਂ 'ਚ ਬੰਦ ਆ, ਅਸੀਂ ਉਹਦੀ ਨਿਖੇਧੀ ਕੀਤੀ ਹਮੇਸ਼ਾ ਵੀ ਇਹ ਏਜੰਸੀਆਂ ਦੀ ਵਰਤੋਂ ਕਰਕੇ BJP ਵਿਰੋਧੀਆਂ ਨੂੰ ਜੇਲ੍ਹਾਂ 'ਚ ਬੰਦ ਕਰਦੀ, ਝੂਠੇ ਕੇਸ ਬਣਾਉਂਦੀ, ਅਸੀਂ ਇਹਦੇ ਵਿਰੋਧੀ ਹਾਂ। ਪਰ ਮੈਂ ਨਾਲ ਇਹ ਵੀ ਸਾਰੇ ਲੋਕ ਪੁੱਛਦੇ ਆ ਵੀ ਜਿਹੜੇ ਆਪ ਵਾਲੇ ਕਰੋੜਾਂ ਰੁਪਈਏ ਚੋਣਾਂ 'ਚ ਖਰਚ ਕਰਦੇ ਦੂਜੇ ਸੂਬਿਆਂ 'ਚ, ਪਾਰਟੀ ਕੋਈ ਹਾਲੇ ਨਵੀਂ ਬਣੀ ਨਹੀਂ ਹੈ, ਕੋਈ ਜਿੱਤ ਨਹੀਂ ਹੈ, ਸਿਰਫ ਸੂਬਾ ਇੱਕ ਪੰਜਾਬ ਆ, ਉਹਦਾ ਹਾਲਤ ਅਸੀਂ ਦੇਖਦੇ ਹਾਂ ਕੀ ਇੱਥੇ ਹਾਲ ਬਣਿਆ ਆ, ਵਿੱਦਿਆ ਦਾ ਕੀ ਹਾਲ ਆ, ਸਹੂਲਤਾਂ, ਸਿਹਤ ਸਹੂਲਤਾਂ ਦਾ ਕੀ ਹਾਲ ਆ, ਵੀ ਉਹ ਕਰੋੜਾਂ ਰੁਪਈਏ ਕਿੱਥੋਂ ਆ ਰਹੇ ਆ। ਇਸ ਲਈ ਕਰੋੜਾਂ ਰੁਪਈਏ ਲਾਜ਼ਮੀ ਆ, ਉਹ ਆਪ ਦੇ ਲੋਕਾਂ ਨੇ ਭ੍ਰਿਸ਼ਟਾਚਾਰ ਰਾਹੀਂ ਔਰ ਅਮੀਰ ਲੋਕਾਂ ਤੋਂ ਪੈਸੇ ਲਏ ਆ। ਇਸ ਲਈ ਪੰਜਾਬ ਦੇ ਵਿੱਚ ਜਿਹੜਾ ਉਹ ਬਦਲ ਸੀ ਉਸਾਰਨ ਦਾ ਲੋਕਾਂ ਨੇ ਸੁਪਨਾ ਲਿਆ, ਉਹ ਵੀ ਤਬਾਹ ਹੋ ਗਿਆ। ਹੁਣ ਜਿਹੜਾ ਪੰਜਾਬ 'ਚ ਪੰਜਾਬੀ ਆਪਣੇ ਆਪ ਨੂੰ ਧੋਖੇ ਥੱਲੇ ਆਇਆ ਮਹਿਸੂਸ ਕਰਦਾ, ਨਿਰਾਸ਼ ਆ ਵੀ ਕਿੱਧਰ ਜਾਈਏ, ਇੱਕ ਨੂੰ ਬਦਲੇ ਸੀ, ਨਵੇਂ ਲਿਆਂਦੇ ਸੀ, ਇਹ ਬੰਦੇ ਬੜੇ ਇਮਾਨਦਾਰ ਹੁੰਦੇ ਕਹਿੰਦੇ ਸੀ ਆਪਣੇ ਆਪ ਨੂੰ, ਬਣਿਆ ਕੁਛ ਨਹੀਂ ਹੈ, ਅੱਗੇ ਨੂੰ ਭੱਠਾ ਬਹਿ ਗਿਆ। ਨਸ਼ਿਆਂ ਦਾ ਧੰਦਾ, ਭ੍ਰਿਸ਼ਟਾਚਾਰ, ਲੋਕਾਂ ਦੀ ਸੁਣਵਾਈ ਦਾ ਨਾ ਹੋਣਾ ਔਰ ਪੰਜਾਬ ਦੇ ਪੈਸੇ ਵਰਤ ਕੇ ਦੂਜਿਆਂ ਸੂਬਿਆਂ ਦੀਆਂ ਵੋਟਾਂ ਲੈਣੀਆਂ, ਇਹ ਲੋਕੀ ਪਰੇਸ਼ਾਨ ਆ। ਔਰ ਮੈਂ ਸਮਝਦਾ ਕਿ ਇਸ ਜਿਹੜਾ ਇੱਕ ਖਲਾਅ ਪੈਦਾ ਹੋਇਆ, ਬੀਜੇਪੀ ਬੜੀ ਚੇਤਨ ਆ ਵੀ ਇਹ ਖਲਾਅ ਭਰਨ ਵਾਸਤੇ ਜਾਂ ਤਾਂ ਬੀਜੇਪੀ ਖਲਾਅ ਨੂੰ ਭਰੇ, ਔਰ ਬੀਜੇਪੀ ਨੂੰ ਖਲਾਅ ਭਰਨ ਵਿੱਚ ਜਿਹੜੇ ਇੱਦਾਂ ਦੇ ਅੰਸ਼ ਆ, ਤੱਤ ਆ, ਜਿਹੜੇ ਗਰਮ ਗੱਲਾਂ ਕਰਨ, ਉਹ ਸਹਾਈ ਸਿੱਧ ਹੋ ਸਕਦੇ ਆ। ਉਹ ਜਿਹੜਾ ਖਲਾਅ ਭਰਨ ਵਾਸਤੇ ਵੀ ਸ਼ੜਯੰਤਰ ਆ ਉਹਨਾਂ ਦਾ, ਵੀ ਲੋਕੀ ਕਹਿਣ ਵੀ ਨਹੀਂ ਜੀ ਹੁਣ ਬੀਜੇਪੀ ਤੋਂ ਬਿਨਾਂ ਕੋਈ ਚਾਰਾ ਨਹੀਂ। ਅਕਾਲੀ ਦਲ ਵੀ ਲੋਕਾਂ ਨੇ ਦੇਖ ਲਿਆ, ਭਾਜਪਾ ਵੀ ਦੇਖ ਲਈ ਆ ਔਰ ਆਪ ਵਾਲੇ ਵੀ ਦੇਖ ਲਏ ਆ। ਹੁਣ ਤਾਂ ਫਿਰ ਇਹ ਆ ਵੀ ਉਹ ਖਲਾਅ ਭਰਨ ਵਾਸਤੇ ਲੋਕੋ ਬੀਜੇਪੀ ਅੱਗੇ ਲਿਆਓ। ਇਹ ਉਹਨਾਂ ਦੀ ਬਹੁਤ ਲੰਮੀ ਪਲਾਨ ਆ। ਜਦ ਕਿ ਅਸੀਂ ਸੋਚਦੇ ਹਾਂ, ਸਾਡਾ ਵੀ ਸਮਝਦਾਰੀ ਆ, ਅਸੀਂ ਪੰਜਾਬ 'ਚ ਬੈਠੇ ਹਾਂ, ਅਸੀਂ ਚਾਹੁੰਦੇ ਵੀ ਇਹ ਖਲਾਅ ਨੂੰ ਪੰਜਾਬ ਦੀਆਂ ਧਰਮ ਨਿਰਪੱਖ, ਦੇਸ਼ ਭਗਤ ਅਤੇ ਖੱਬੀਆਂ ਤਾਕਤਾਂ ਇਕੱਠੀਆਂ ਹੋ ਕੇ ਭਰਨ, ਔਰ ਇਹ ਭਰਨ ਦੇ ਸਮਰੱਥ ਆ। ਮੈਂ ਪੂਰਾ ਭਰੋਸੇ ਨਾਲ ਕਹਿ ਸਕਦਾ, ਇਕੱਲੇ ਕਮਿਊਨਿਸਟ ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਵੀ ਇਕੱਲੇ ਕਮਿਊਨਿਸਟ, ਕਮਿਊਨਿਸਟਾਂ ਨਾਲ ਬਹੁਤ ਸਾਰੇ ਲੋਕ ਹੋ ਰਿਹਾ ਜਿਹੜੇ ਧਰਮ ਨਿਰਪੱਖ ਪੈਂਤਰੇ 'ਤੇ ਖੜ੍ਹੇ ਆ, ਜਿਹੜੇ ਸਿੱਖ ਵੀ ਆ, ਲੇਕਿਨ ਇਸ ਪੰਜਾਬ ਨੂੰ ਇੱਕ ਭ੍ਰਿਸ਼ਟਾਚਾਰ ਮੁਕਤ ਪੰਜਾਬ ਚਾਹੁੰਦੇ ਆ। ਬਹੁਤ ਸਾਰਾ ਹਿੰਦੂ ਵਸੋਂ ਬਹੁਤ ਵੱਡੀ ਆ, ਦਲਿਤ ਸਮਾਜ ਭਾਰੀ ਗਿਣਤੀ 'ਚ ਬੈਠਾ ਆ, ਜਿਹੜਾ ਇਸ ਗੱਲ ਦਾ ਹਾਮੀ ਆ ਵੀ ਪੰਜਾਬ ਨੂੰ ਇਹਨਾਂ ਬੁਰਾਈਆਂ ਤੋਂ, ਬੀਜੇਪੀ ਤੋਂ ਵੀ ਦੂਰ ਰੱਖ ਸਕੀਏ ਔਰ ਅਕਾਲੀ ਭਾਜਪਾ ਅਤੇ ਆਪ ਤੋਂ ਵੀ ਖਹਿੜਾ ਛੁਡਾ ਕੇ ਕੋਈ ਐਸਾ ਬਦਲ ਬਣਾਈਏ ਜਿਹੜਾ ਲੋਕਾਂ ਦੇ ਨੇੜੇ ਹੋਵੇ। ਹਾਲੇ ਤਾਂ ਲੋਕਾਂ ਦੇ ਨੇੜੇ ਹੋਣ ਦੀ ਲੋੜ ਆ। ਹਾਲੇ ਤਾਂ ਜਿਹੜਾ ਅਸੀਂ ਸਰਕਾਰਾਂ ਬਣਦੀਆਂ, ਇਹ ਤਾਂ ਨਾਅਰੇ ਤੋਂ ਬਾਅਦ ਇੱਕਦਮ ਹੀ ਬਦਲ ਜਾਂਦੀਆਂ, ਇਹਦਾ ਕਿਰਦਾਰ ਹੀ ਬਦਲ ਜਾਂਦਾ। ਤਾਂ ਜੇ ਕੋਈ ਪੰਜਾਬ 'ਚ ਇੱਦਾਂ ਦਾ ਬਦਲ ਬਣੇ ਜਿਹੜਾ ਲੋਕਾਂ ਦੇ ਸੰਘਰਸ਼ਾਂ ਰਾਹੀਂ ਹੋਵੇ, ਜਿਹੜਾ ਲੋਕਾਂ ਦੀ ਆਵਾਜ਼ ਨੂੰ ਸੁਣੇ, ਜੋ ਹੱਲ ਕਰ ਸਕਦੇ ਹੱਲ ਕਰਨ, ਜੋ ਨਹੀਂ ਹੱਲ ਕਰ ਸਕਦੇ ਉਹਦੇ ਵਾਸਤੇ ਲੜਾਈ ਜਾਰੀ ਰੱਖਣ, ਤੇ ਮੈਂ ਸਮਝਦਾ ਵੀ ਇਹ ਬਦਲ ਅਸੀਂ ਬਣਾ ਸਕਦੇ। ਪਰ ਬੀਜੇਪੀ ਚਾਹੁੰਦੀ ਹੈ ਵੀ ਇਹ ਖਲਾਅ ਜਿਹੜਾ ਪੰਜਾਬ 'ਚ ਪੈਦਾ ਹੋਇਆ, ਉਹ ਕੁਝ ਐਸੇ ਤਰੀਕਿਆਂ ਨਾਲ, ਗਲਤ ਤਰੀਕਿਆਂ ਨਾਲ ਉਹ ਖਲਾਅ ਸੋਚਣ ਵਾਸਤੇ ਪੰਜਾਬੀ ਮਜਬੂਰ ਹੋ ਜਾਣ। ਹਿੰਦੂ ਵੀ ਕਹਿ ਦੇਣ ਵੀ ਇਹੀ ਖਲਾਅ ਇਹ ਚਾਹੀਦੀ ਹੈ ਬਦਲ, ਅਤੇ ਦੂਜੇ ਲੋਕ ਵੀ ਕਹਿ ਦੇਣ, ਅਤੇ ਇਹਦੇ ਵਿੱਚੋਂ ਫਿਰ ਪੰਜਾਬ 'ਚ ਬੀਜੇਪੀ ਆ ਜਾਏ, ਫਿਰ ਇੱਥੇ ਸਿੱਖ ਵਿਚਾਰਧਾਰਾ, ਗਦਰ ਪਾਰਟੀ ਦੀ ਵਿਚਾਰਧਾਰਾ, ਭਗਤ ਸਿੰਘ ਦੀ ਵਿਚਾਰਧਾਰਾ, ਉਹਦਾ ਖਾਤਮਾ ਕਰਨਾ ਉਹ ਕਹਿੰਦੇ ਬਹੁਤ ਸੌਖਾ ਆ। ਉਹ ਸਮਝਦੇ ਫਿਰ ਕੁੱਟ ਕੇ ਜੋ ਮਰਜ਼ੀ ਕਰ ਲਵਾਂਗੇ। ਜੇ ਪੰਜਾਬ ਕੁੱਟਿਆ ਗਿਆ ਫਿਰ ਇਹ ਦੇਸ਼ ਗੁਲਾਮੀ ਵੱਲ ਨੂੰ ਤੁਰ ਜਾਏਗਾ।
ਇਹ ਉਹ ਚੀਜ਼ਾਂ ਨੇ ਜਿਹੜੀਆਂ ਧਿਆਨ 'ਚ ਰੱਖਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਜਿਹੜਾ ਵੱਡਾ ਕਦਮ ਚੱਕਿਆ ਗਿਆ, ਇਹ ਕਿੰਨਾ ਖੌਫਨਾਕ ਹੈ, ਇਹ ਪਾਸਲਾ ਸਾਹਿਬ ਨੇ ਪੂਰਾ ਡਿਟੇਲ ਦੇ ਵਿੱਚ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਤੋਂ ਬਾਅਦ ਕੀ ਹਾਲਾਤ ਬਣਦੇ ਨੇ, ਉਹ ਇਹਨਾਂ ਚੀਜ਼ਾਂ ਤੋਂ, ਇਹਨਾਂ ਮਸਲਿਆਂ ਤੋਂ, ਇਹਨਾਂ ਆਉਣ ਵਾਲੇ ਖਤਰਿਆਂ ਤੋਂ ਸਾਫ਼ ਪ੍ਰਤੀਤ ਹੁੰਦਾ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਬਣ ਸਕਦੇ ਨੇ। ਖੈਰ, ਇਸ ਚੀਜ਼ ਨੂੰ ਠੱਲ ਪਾਉਣ ਵਾਸਤੇ ਦੇਸ਼ ਦੇ ਲੋਕ ਕੀ ਕਰਦੇ ਨੇ, ਮੌਜੂਦਾ ਨਿਆਂ ਪ੍ਰਣਾਲੀ, ਜਿਵੇਂ ਪਾਸਲਾ ਸਾਹਿਬ ਕਹਿੰਦੇ ਸੀ ਕਿ ਅਜੇ ਵੀ ਆਸ ਹੈਗੀ ਹੈ ਸੁਪਰੀਮ ਕੋਰਟ ਤੋਂ, ਕੀ ਕੁਝ ਹੋ ਸਕੇਗਾ ਕਿ ਨਹੀਂ ਹੋ ਸਕੇਗਾ, ਉਹ ਵੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.